100-100 ਕਿਲੋਮੀਟਰ ਮੈਂ ਲਿਫਟਾਂ ਲੈ ਕੱਢਿਆ, ਹਫਤਾ ਰੋਟੀ ਤੋਂ ਬਿਨਾ ਪਾਣੀ ਨਾਲ ਸਾਰਿਆ। ਆਓ ਕਰਦੇ ਸੀ ਰੰਗ, ਅੱਜ ਰੰਗ ਭਾਗ ਲੱਗਿਆ।
ਪੂਰਾ ਕਿਉਂ ਨਹੀਂ ਹੋਇਆ ਇਹ ਸ਼ੌਂਕ ਚੰਗੀ ਤਰ੍ਹਾਂ?
ਪੈਸਾ ਬਾਈ। ਮੈਂ ਖੁਦ ਦੇ ਨਾ ਵੱਸ ਵਿੱਚ ਨਹੀਂ, ਕਿੱਥੋਂ ਆ ਜੂੰਗਾ ਸਮਝ ਵਿੱਚ ਤੇਰੇ। ਜਦੋਂ ਬਾਈ ਨੇ ਹੈਲੋ ਕਿਹਾ ਵੀ ਜਾਨ ਗੁਲਾਬ ਬੋਲਦਾ, ਬਸ ਫੇਰ ਮੈਥੋਂ ਬੋਲਿਆ ਨਹੀਂ ਗਿਆ ਬਾਈ।
ਗੁਲਾਬ ਬਾਈ ਦੇ ਜਦੋਂ ਤੁਸੀਂ ਸੰਪਰਕ ਦੇ ਵਿੱਚ ਆਏ ਹੋ ਹਨਾ, ਉਹ ਘਰੇ ਆਏ ਜਾਂ ਤੁਹਾਡੇ ਨਾਲ ਗੱਲਬਾਤ ਹੋਈ ਆ, ਉਸ ਤੋਂ ਬਾਅਦ ਤੁਹਾਨੂੰ ਕਿਸੇ ਕੰਪਨੀਆਂ ਦੇ ਜਾਂ ਹੋਰਾਂ ਦੇ ਫੋਨ ਆਏ ਨੇ?
ਸਵਾਦ ਲੈਣ ਵਾਲੇ ਬਹੁਤ ਆਏ ਸੀ ਬਾਈ, ਵੀ ਅਸੀਂ ਗਾਣਾ ਐ ਕਰ ਦਾਂਗੇ, ਜੇ ਕਰ ਦਾਂਗੇ, ਉਹ ਕਰ ਦਾਂਗੇ। ਤੇ ਹਨਾ ਇੰਡਸਟਰੀ ਦਾ ਵੀ ਗਾਣਾ ਕਰਵਾ ਲੈਂਦੇ ਆ, ਫਿਰ ਉਹ ਛੱਡਦੇ ਨਹੀਂ ਹੈਗੇ।
ਅੱਜ ਤੁਹਾਨੂੰ ਇੱਕ ਅਜਿਹੇ ਸਿੰਗਰ ਨਾਲ, ਅਜਿਹੇ ਰਾਈਟਰ ਨਾਲ ਤੇ ਅਜਿਹੇ ਇੱਕ ਇਨਸਾਨ ਨਾਲ ਮਿਲਾਉਣਾ ਹੈ ਜਿਹਨੇ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਸੁੱਖ ਦੇਖੇ ਨੇ, ਪਰ ਉਹ ਡੋਲਿਆ ਨਹੀਂ ਹੈਗਾ ਬਿਲਕੁਲ ਵੀ। ਉਹਨੇ ਆਪਣੀ ਮਿਹਨਤ ਨਹੀਂ ਛੱਡੀ, ਪੇਂਟਿੰਗ ਵੀ ਕੀਤੀ, ਪੇਂਟਰ ਦਾ ਕੰਮ ਵੀ ਕੀਤਾ, ਨਾਲ ਨਾਲ ਗਾਣੇ ਲਿਖੇ, ਜ਼ਿੰਦਗੀ ਚਲਾਉਣੀ। ਮੈਂ ਕਹਿੰਦਾ ਵੀ ਯਾਰ ਜੇ ਤੁਸੀਂ ਇਹ ਪੂਰੀ ਇੰਟਰਵਿਊ, ਇਹ ਗੱਲਬਾਤ ਸੁਣ ਲਈ, ਇਹ ਗੱਲਾਂ ਸੁਣ ਲਈਆਂ, ਤੁਹਾਨੂੰ ਬਹੁਤ ਜ਼ਿਆਦਾ ਸੇਧ ਮਿਲੂਗੀ ਤੇ ਇੱਕ ਜ਼ਿੰਦਗੀ ਜਿਉਣ ਦਾ ਨਵਾਂ ਤਰੀਕਾ ਮਿਲੂਗਾ ਤੇ ਤੁਸੀਂ ਆਪੇ ਸੋਚੋਗੇ ਵੀ ਯਾਰ ਜ਼ਿੰਦਗੀ ਜਿਉਣੀ ਕੋਈ ਔਖੀ ਨਹੀਂ ਤੇ ਮਿਹਨਤ ਕਰਨੀ, ਕੁਝ ਵੀ ਕਰਨਾ ਬਹੁਤ ਸੌਖਾ ਹੈ। ਆਪਾਂ ਤੁਹਾਨੂੰ ਮਿਲਾਉਣ ਲੱਗੇ ਹਾਂ ਜੀ ਐਸ਼ ਲੌਂਗੋਵਾਲ ਬਾਈ ਨਾਲ, ਠੀਕ ਹੈ, ਜਿਹੜੇ ਬਹੁਤ ਵਧੀਆ ਸਿੰਗਰ ਵੀ ਨੇ, ਬਹੁਤ ਵਧੀਆ ਰਾਈਟਰ ਵੀ ਨੇ ਤੇ ਪੇਂਟਰ ਵੀ ਬਹੁਤ ਵਧੀਆ ਨੇ ਤੇ ਜ਼ਿੰਦਗੀ ਜਿਉਣਾ ਮੈਂ ਕਹਿੰਦਾ ਵੀ ਇਹਨਾਂ ਤੋਂ ਸਿੱਖੇ।
ਧੰਨਵਾਦ ਵੱਡੇ ਬਾਈ, ਧੰਨਵਾਦ।
ਤੇ ਐਸ਼ ਬਾਈ, ਜ਼ਿੰਦਗੀ ਦੀ ਪੂਰੀ ਸੱਚਾਈ ਦੱਸ ਦਿਓ, ਜਿਹੜੀ ਆਪਾਂ ਨਾਰਮਲ ਵੈਸੇ ਆਪਾਂ ਮਿਲਦੇ ਰਹਿੰਦੇ ਹਾਂ, ਆਪਾਂ ਗੱਲਾਂ ਬਾਤਾਂ ਕਰਦੇ ਹੁੰਦੇ ਸੀ ਹਨਾ ਜ਼ਿੰਦਗੀ ਦੀਆਂ।
ਹਾਂਜੀ ਬਾਈ।
ਵੀ ਤੁਹਾਨੂੰ ਇਹ ਜਿਹੜਾ ਗਾਇਕੀ ਦਾ ਸ਼ੌਂਕ ਹੈ, ਇਹ ਕਿੱਥੋਂ ਜਾਗਿਆ, ਕਿਵੇਂ ਨਾਲ ਨਾਲ ਤੁਸੀਂ ਗਾਇਕੀ ਕੀਤੀ ਹੈ, ਕਿਵੇਂ ਤੁਸੀਂ ਗਾਣੇ ਲਿਖੇ, ਕਿਵੇਂ ਕਿਵੇਂ ਜ਼ਿੰਦਗੀ ਦਾ ਸੰਘਰਸ਼ ਲੜਿਆ? ਜਿਹੜੇ ਲੋਕ ਹਾਰ ਜਾਂਦੇ ਨੇ, ਅੱਕ ਜਾਂਦੇ ਨੇ ਵੀ ਯਾਰ ਮੈਂ ਦੋ ਦੋ ਤਿੰਨ ਤਿੰਨ ਕੰਮ ਨਹੀਂ ਕਰ ਸਕਦਾ।
ਬਈ ਬਸ ਬਚਪਨ ਸੀਗਾ ਪਹਿਲਾਂ, ਦੁੱਖਾਂ ਭਰਿਆ ਬਚਪਨ ਸੀਗਾ, ਬਚਪਨ ਲੰਘ ਗਿਆ। ਤੇ ਥੋੜਾ ਜਿਹਾ ਬਸ ਅੱਗੇ ਜੇ ਆਏ, ਅੱਗੇ ਆ ਕੇ ਫਿਰ ਥੋੜਾ ਜਿਹਾ ਪਤਾ ਲੱਗਿਆ ਵੀ ਯਾਰ ਵੀ ਆਪਾਂ ਨੀ ਗਾਇਕੀ ਲਾਈਨ ਆ ਹਨਾ, ਤੇ ਉਧਰ ਨੂੰ ਪਏ ਆਪਾਂ। ਫਿਰ ਮੈਂ ਛੋਟਾ ਜਿਹਾ ਹੁੰਦਾ ਸੀ, ਮੈਨੂੰ ਮੰਮੀ ਹੋਰਾਂ ਨੇ ਤੇ ਡੈਡੀ ਹੋਰਾਂ ਨੇ ਸਕੂਟਰ ਦੀ ਦੁਕਾਨ ਤੇ ਲਵਾਤਾ ਵੀ ਸਕੂਟਰਾਂ ਦਾ ਕੰਮ ਸਿੱਖ ਲਾ। ਤੇ ਮੈਂ ਸਕੂਟਰਾਂ ਦਾ ਕੰਮ ਸਿੱਖਣ ਲੱਗ ਗਿਆ ਤੇ ਸਕੂਟਰਾਂ ਦਾ ਕੰਮ ਸਿੱਖਦੇ ਸਿੱਖਦੇ ਮੈਨੂੰ ਜਿਹੜੇ ਸਿਖਾਉਂਦੇ ਹੁੰਦੇ ਸੀ, ਉਸਤਾਦ ਹੁੰਦੇ ਸੀਗੇ, ਉਹ ਮੈਨੂੰ ਕਹਿੰਦੇ ਵੀ ਯਾਰ ਤੂੰ ਸੋਹਣਾ ਗਾ ਲੈਨਾ, ਵੀ ਤੂੰ ਗਾਇਆ ਕਰ। ਤੇ ਮੈਂ ਬਈ ਸਵੇਰੇ ਲੱਗ ਜਾਂਦਾ ਗਾਉਣਾ। ਉੱਥੇ ਪੁਲਿਸ ਵਾਲੇ ਆਉਂਦੇ ਹੁੰਦੇ ਸੀਗੇ ਜ਼ਿਆਦਾਤਰ ਉਦੋਂ, ਪੁਲਿਸ ਵਾਲੇ ਸਾਡੇ ਉਹਦੇ ਲਿਹਾਜੀ ਵਾਲੇ ਹੁੰਦੇ ਸੀਗੇ ਉਸਤਾਦ ਦੇ। ਤੇ ਉਹ ਆਉਂਦੇ ਤੇ ਮੈਂ ਗਾਣੇ ਸੁਣਾਉਂਦਾ ਰਹਿੰਦਾ ਉਹਨਾਂ ਨੂੰ। ਵੀ ਮੈਂ ਗਾਉਂਦਾ ਹੁੰਦਾ ਸੀ ਲਾਭ ਹੀਰੇ ਦੇ ਗਾਣੇ ਉਦੋਂ, ਉਸ ਟਾਈਮ। ਤੇ ਲਾਭ ਹੀਰਾ ਮੇਰਾ ਫੇਵਰੇਟ ਹੁੰਦਾ ਸੀਗਾ। ਤੇ ਭਾਈ ਕੀ ਹੋਇਆ, ਗਾਣਾ ਗਾਉਂਦੇ ਗਏ ਅਸੀਂ, ਗਾਉਂਦੇ ਗਏ ਤੇ ਸ਼ਾਮ ਸਵੇਰੇ ਮੈਨੂੰ ਉੱਥੋਂ ਪੈਸੇ ਬਣ ਜਾਂਦੇ। ਮੈਨੂੰ ਅਸਲ ਵਿੱਚ ਲਾਲਚ ਹੋ ਗਿਆ। ਤੇ ਪੈਸੇ ਬਣ ਜਾਂਦੇ ਮੈਨੂੰ ਕੋਈ ਉਦੋਂ ਬਾਹਲੇ, 10-10 ਰੁਪਏ ਬਾਈ ਬਹੁਤ ਰੱਖਦੇ ਹੁੰਦੇ ਸੀ, ਅਹਿਮੀਅਤ ਹੁੰਦੀ ਸੀ 10 ਰੁਪਏ ਦੀ ਉਦੋਂ। ਤੇ ਕੋਈ 10 ਦੇ ਜਾਂਦਾ, ਕੋਈ 20 ਰੁਪਏ ਦੇ ਜਾਂਦਾ। ਸ਼ਾਮ ਤੱਕ ਚੱਲੀ ਜਾਂਦਾ ਸੰਘਰਸ਼ ਐਵੇਂ ਜਿਕਰੀ। ਤੇ ਸ਼ਾਮ ਨੂੰ ਮੈਂ ਜਾ ਕੇ ਮੰਮੀ ਨੂੰ ਫੜਾ ਦੇਣੇ।
ਤੇ ਮੰਮੀ ਨੂੰ ਐ ਲੱਗਣਾ ਵੀ ਹਾਂ ਯਾਰ ਵੀ ਪਤਾ ਨਹੀਂ ਦੁਕਾਨ ਤੋਂ ਦਿੱਤਾ ਕੁਛ, ਉਹਨਾਂ ਨੇ ਵੀ ਨਾ ਪੁੱਛਣਾ ਮੈਨੂੰ ਕੁਛ ਵੀ। ਤੇ ਵਧੀਆ ਰੁਪਈਏ ਚਲੋ ਮੈਂ ਬਣਾ ਕੇ ਘਰੇ ਲੈ ਆਉਂਦਾ ਜਾਂ ਕੁਛ ਵੀ ਲਾ ਲਓ, ਤੇ ਗਾਈ ਵਜਾਈ ਜਾਂਦੇ, ਬਸ ਐਂ ਚੱਲੀ ਜਾਂਦਾ ਮਨੋਰੰਜਨ। ਮੈਨੂੰ ਐਸੇ ਕਰਕੇ ਨਾ ਇੰਟਰਸਟ ਪੈ ਗਿਆ ਬਾਈ, ਤੇ ਇੰਟਰਸਟ ਪੈ ਗਿਆ, ਫਿਰ ਕਰੀ ਗਏ ਹੌਲੀ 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 ਕਰਦੇ ਕਰਦੇ ਬਾਈ ਆਹ ਦਿਨ ਆ ਗਏ।
ਨਹੀਂ, ਪੂਰਾ ਕਿਉਂ ਨਹੀਂ ਹੋਇਆ ਇਹ ਸ਼ੌਂਕ ਚੰਗੀ ਤਰ੍ਹਾਂ, ਵੀ ਕਿਸੇ ਚੰਗੇ ਕਿਸੇ ਸਿੰਗਰ ਨੇ ਗਾਣਾ ਕਿਉਂ ਨਹੀਂ ਲਿਆ ਤੁਹਾਡਾ, ਜਾਂ ਤੁਸੀਂ ਆਪਦਾ ਗਾਣਾ ਕਿਉਂ ਨਹੀਂ ਕਰਵਾ ਸਕੇ?
ਪੈਸਾ ਬਾਈ।
ਤੇ ਪੇਂਟਰ ਦਾ ਕੰਮ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕਰਦਿਆਂ ਨੂੰ?
ਪੇਂਟਰ ਦਾ ਹੋ ਗਿਆ ਬਾਈ ਮੈਨੂੰ 18 ਸਾਲ ਹੋ ਗਏ।
18 ਸਾਲ?
ਹਾਂਜੀ ਬਾਈ।
ਕਿਹੜੇ ਟਾਈਮ ਤੁਸੀਂ ਜਿਵੇਂ ਹੁਣ ਕਿੰਨੇ ਵਜੇ ਦਾ ਸ਼ਡਿਊਲ ਹੁੰਦਾ ਵੀ ਜਿਵੇਂ ਪੇਂਟਰ ਦਾ ਕੰਮ ਫੜ ਲਿਆ, ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦਾ ਕੰਮ ਉਹ?
ਸਵੇਰੇ 8 ਤੋਂ ਲੈ ਕੇ ਬਾਈ ਆਪ ਦਾ ਕੰਮ ਹੁੰਦਾ ਗਾ, 8 ਵੀ ਵਜਾ ਦਿੰਦੇ ਆ ਸ਼ਾਮ ਦੇ।
ਤੇ ਲਿਖਣ ਦਾ ਹੁਣ ਜਿਵੇਂ ਗਾਣੇ ਲਿਖੇ ਹੋਏ ਨੇ ਇੰਨੇ ਜ਼ਿਆਦੇ, ਉਹ ਕਿਹੜੇ ਟਾਈਮ ਲਿਖੇ ਨੇ ਫਿਰ?
ਉਹ ਬਾਈ ਜਾਂ ਤਾਂ ਫਿਰ ਮੈਂ ਦਿਮਾਗ ਚੱਲਦਾ ਬਾਈ ਰਾਤ ਨੂੰ, ਜਦੋਂ ਸ਼ਾਂਤ ਹੋ ਜਾਂਦਾ ਮਾਹੌਲ, ਤੇ ਜਾਂ ਤਾਂ ਲਾ ਲਓ ਵੀ ਜਾਂ ਤਾਂ ਸਵੇਰੇ 4 ਵਜੇ ਜਾਂ 5 ਵਜੇ ਜਦੋਂ ਮੈਂ ਰਨਿੰਗ ਵਗੈਰਾ ਕਰਦਾ ਜਾਂ ਉੱਠਦੇ ਵਗੈਰਾ ਹਨਾ, ਖਾਣੇ ਪੀਣੇ ਆ, ਉਦੋਂ ਇਸ ਤੋਂ ਬਾਅਦ ਮੈਂ ਘੜੀ ਜਿਵੇਂ ਆਪਾਂ ਕਹਿੰਦੇ ਨੀ ਵੀ ਕਿ ਤਪੱਸਿਆ ਕਰਦੇ ਆ ਬਹਿ ਕੇ, ਤਾਂ ਮੈਂ ਬਹਿ ਕੇ ਲਿਖਦਾ ਬਾਈ। ਮੈਂ ਸੋਚਦਾ ਨਹੀਂ ਹੁੰਦਾ ਵੀ ਮੈਨੂੰ ਕਿਸੇ ਚੀਜ਼ ਤੋਂ ਲਾਈਨ ਮਿਲ ਗਈ ਤਾਂ ਮੈਂ ਉਹ ਨੋਟ ਕਰਤੀ, ਨਾ। ਮੈਂ ਪ੍ਰੈਸ਼ਰ ਪਾ ਕੇ ਦਿਮਾਗ ਤੇ ਲਿਖਦਾ ਹੁੰਦਾ ਬਾਈ।
ਠੀਕ ਹੈ।
ਵੀ ਮੈਂ ਲਿਖਣਾ ਇਹ ਚੀਜ਼, ਵੀ ਆਪਾਂ ਕੁਛ ਨਵੀਂ ਚੀਜ਼ ਲਿਖਣੀ ਹੈ, ਜਾਂ ਆਪਾਂ ਕੋਈ ਮਤਲਬ ਕੋਈ ਹੁਣ ਕਿਤਾਬਾਂ ਦਾ ਕੋਈ ਸ਼ਾਇਦ ਹੀ ਚੰਗੇ ਬੰਦੇ ਪੜ੍ਹਦੇ ਵੀ ਆ ਕਿਤਾਬਾਂ ਹਨਾ।
ਠੀਕ ਹੈ।
ਤੇ ਪਰ ਮੈਂ ਇਹ ਚੀਜ਼ ਦੇਖਦਾ ਹੁੰਦਾ ਜੀ, ਮੈਂ ਕਿਤਾਬਾਂ ਨਾਲੋਂ ਅੱਜ ਕੱਲ੍ਹ YouTube ਤੇ ਬਹੁਤ ਕੁਛ ਆ ਬਾਈ, ਕੋਈ ਵੀ ਚੀਜ਼ ਸਰਚ ਮਾਰੋ ਮੂਹਰੇ ਆ ਜਾਂਦੀ ਆ।
ਤੇ ਕਿਹੜੇ ਕਿਹੜੇ ਗਾਣੇ ਨੇ ਜਿਹੜੇ ਤੁਹਾਡੇ ਦਿਲ ਦੇ ਜਮਾਂ ਨੇੜੇ ਨੇ, ਕੋਈ ਇੱਕ ਇੱਕ ਲਾਈਨ ਜਾਂ ਕੁਝ ਵੀ ਸੁਣਾਉਣੀ ਚਾਹੋਗੇ, ਜਿਹੜੇ ਗਾਣੇ ਤੁਸੀਂ ਆਪ ਕਰਨੇ ਨੇ ਜਾਂ ਕਿਸੇ ਦੇ ਹੋਰ ਫਿੱਟ ਹੋਣ ਕਲਾਕਾਰ ਦੇ, ਜਿਹੜਾ ਲੈਣਾ ਚਾਹਵੇ ਗਾਣੇ ਉਹ?
ਕਰਾਂਗੇ ਤਾਂ ਬਈ ਆਪਾਂ ਆਪ ਹੀ।
ਠੀਕ ਹੈ।
ਤੇ ਵੀ ਮਤਲਬ ਚਲੋ ਆਪਾਂ ਨੂੰ ਆਵਾਜ਼ ਬਖਸ਼ੀ ਹੈ ਹਨਾ, ਤੇ ਕਰਾਂਗੇ ਤਾਂ ਆਪਾਂ ਆਪ ਹੀ, ਪਰ ਗਾਣੇ ਹੈਗੇ ਨੇ ਬਾਈ, ਗਾਣੇ ਤਾਂ ਬਹੁਤ ਨੇ ਸਾਰੇ ਹਨਾ, ਰਾਈਟਰ ਨੂੰ ਸਾਰੇ ਆਪਦੇ ਦਿਲ ਦੇ ਲਵੀ ਲੱਗਦੇ ਹੁੰਦੇ ਆ ਵੀ ਗਾਣੇ ਇਹ ਮੇਰੇ ਸਾਰੇ ਵਧੀਆ ਹੀ ਨੇ। ਤੇ ਬਾਕੀ ਬਈ ਪਬਲਿਕ ਦੇ ਸਿਰ ਤੇ ਹੁੰਦਾ ਹਨਾ, ਕੀ ਚੰਗਾ ਲੱਗਦਾ ਕੀ ਮਾੜਾ ਲੱਗਦਾ।
ਮੰਨ ਕੇ ਚੱਲੋ ਵੀ ਜੇ ਕੋਈ ਕੰਪਨੀ ਵਾਲਾ ਤੁਹਾਡੇ ਨਾਲ ਬਣਾਉਣੀ ਚਾਹਵੇ, ਕੋਈ ਸਿਸਟਮ ਬਣਾਉਣਾ ਚਾਹਵੇ, ਪਰ ਗਾਉਂਗੇ ਤੁਸੀਂ ਆਪ ਹੀ, ਲਿਖਿਆ ਤਾਂ ਤੁਹਾਡੇ ਕੋਲੇ ਮਟੀਰੀਅਲ ਹੈਗਾ।
ਹਾਂਜੀ ਬਾਈ।
ਵੀ ਤੁਸੀਂ ਗਾਣੇ ਕਿਸੇ ਨੂੰ ਦੇਣੇ ਨਹੀਂ?
ਹਾਂਜੀ ਬਾਈ, ਦੇਣੇ ਨਹੀਂ ਆਪਾਂ।
ਕਿਸੇ ਸਿੰਗਰ ਨੂੰ?
ਨਹੀਂ ਨਹੀਂ ਬਾਈ।
ਕਰਨੇ ਆਪ ਹੀ ਨੇ।
ਕਰਨੇ ਆਪ ਹੀ ਆ।
ਠੀਕ ਹੈ, ਕੋਈ ਕਰਾਉਣ ਵਾਲਾ ਚਾਹੀਦਾ, ਸਹਾਰਾ ਚਾਹੀਦਾ।
ਹਾਂਜੀ ਬਾਈ, ਸਹਾਰਾ ਚਾਹੀਦਾ।
ਤੇ ਸਹਾਰਾ ਲਾਉਣ ਵਾਲਿਆਂ ਨੂੰ ਫਿਰ ਤੁਸੀਂ ਸੁਣਾਓ ਕੋਈ ਜਿਹੜੀਆਂ ਤੁਹਾਡੀਆਂ ਦਿਲ ਦੀਆਂ ਘੈਂਟ ਗੱਲਾਂ ਲਿਖੀਆਂ ਹੋਈਆਂ ਨੇ, ਕਿਉਂ ਤੁਹਾਡੇ ਤੇ ਪੈਸੇ ਲਾਵੇ ਕੋਈ, ਕੋਈ ਦਮਦਾਰ ਚੀਜ਼ ਸੁਣਾਓ ਕੋਈ।
ਸੁਣਾ ਦਿੰਨੇ ਆ ਬਾਈ।
ਹਾਂ ਸੁਣਾਓ ਬਈ, ਜਿਹੜੀ ਵੀ ਘੈਂਟ ਤੋਂ ਘੈਂਟ ਲਿਖੀ ਹੋਈ।
ਤੇ ਮੈਂ ਨਾ ਬਾਈ ਇੱਕ ਗਾਣਾ ਲਿਖਿਆ ਸੀ, ਜਿਹੜੇ ਮੇਰੇ ਨਾਲ ਖਹਿੰਦੇ ਮੇਰੇ ਅੱਧ ਚ ਵੀ ਨਾ, ਤੇ ਮੈਂ ਸੁਣਾਉਣਾ ਬਾਈ ਦੋ ਲਾਈਨਾਂ।
ਹੂੰ।
ਉਹ ਝੱਲਦੇ ਆ ਬੈਰ ਮੇਰੇ ਬਿੱਲੋ ਨੀ ਸ਼ਹਿਰ ਤੇਰੇ, ਮੁੜਦੇ ਹੁੰਦੇ ਆ ਕਦ ਅਣਖੀ ਆ ਪੈਰ ਜਿਹੜੇ। ਆਉ ਸੂਤਾ ਝਾਕਣੀ ਨਾ ਸਾਹ ਤੇ ਕੁਝ ਡੱਬ ਚ ਵੀ ਨਾ, ਜਿਹੜੇ ਮੇਰੇ ਨਾਲ ਖਹਿੰਦੇ, ਜਿਹੜੇ ਮੇਰੇ ਨਾਲ ਖਹਿੰਦੇ ਮੇਰੇ ਅੱਧ ਚ ਵੀ ਨਾ, ਜਿਹੜੇ ਮੇਰੇ ਨਾਲ ਖਹਿੰਦੇ।
ਵਾਹ ਜੀ, ਕਿਆ ਬਾਤ ਹੈ। ਹੋਰ ਹੋਰ ਸੁਣਾਓ ਜੀ।
ਹੋਰ ਸੁਣਾਈਏ ਬਾਈ?
ਹਾਂ, ਘੈਂਟ ਜਿਹੜੀਆਂ ਵੀ ਤੁਹਾਨੂੰ ਐਂ ਲੱਗਦਾ ਵੀ ਯਾਰ ਇਹ ਬੰਬ ਚੀਜ਼ਾਂ ਲਿਖੀਆਂ ਨੇ, ਇਹ ਮੇਰੀਆਂ ਆਉਣੀਆਂ ਚਾਹੀਦੀਆਂ ਨੇ ਅੱਗੇ, ਇਹ ਮੈਂ ਕਰਵਾਉਣੀਆਂ ਹੀ ਨੇ ਜ਼ਿੰਦਗੀ 'ਚ ਕਿਵੇਂ ਨਾ ਕਿਵੇਂ, ਉਹ ਚੀਜ਼ਾਂ ਜ਼ਰੂਰ ਰੱਖੋ ਅੱਗੇ।
ਉਹ ਸੀਗਾ ਬਾਈ, ਇੱਕ ਲਿਖਿਆ ਸੀਗਾ ਗਾਣਾ। ਹੋ ਕਰਦੀ ਤੂੰ ਬਿੱਲੋ ਅੰਕਵੈਰੀਆਂ, ਤੈਨੂੰ ਦਿਸੀਆਂ ਭੋਰਾ ਨਾ ਅੱਖਾਂ ਜ਼ਹਿਰੀਆਂ।
ਉਹ ਮਿੱਤਰਾਂ ਦੇ ਮੋਢਿਆਂ ਤੇ ਡੈਣ ਨੱਚਦੀ ਨੀ, ਮਾਸ ਕੱਢ ਖਾਵੇ ਜਿਹੜਾ ਬਿੱਲੋ ਘੇਰੇ। ਮੈਂ ਖੁਦ ਦੇ ਨਾ ਵਸ ਵਿੱਚ ਨੀ, ਕਿੱਥੋਂ ਆ ਜਾਊਂਗਾ ਸਮਝ ਵਿੱਚ ਤੇਰੇ। ਇੱਕ ਇਹ ਚੀਜ਼ ਸੀ ਬਾਈ।
ਠੀਕ ਹੈ ਬਾਈ, ਹੋਰ ਕੋਈ ਚੀਜ਼?
ਹੋਰ ਸੀਗਾ ਬਾਈ ਆਪਣਾ, ਉਹ ਡੋਰੇ ਪਾਵੇਂ ਗੱਭਰੂ ਤੇ ਅੱਖ ਮਟਕਾਵੇਂ ਨੀ, ਰੋਕੇ ਜਾਣ ਜਾਣ ਕੇ ਸਕੀਮਾਂ ਬਹੁਤ ਲਾਵੇਂ ਨੀ। ਆ ਮੁੱਠੀ ਚ ਤਰੱਕੀ ਜਦੋਂ ਚਾਹਾਂ ਛੱਡ ਲਾਂ ਨੀ ਬਿੱਲੋ, ਰੌਲਾ ਹੈੱਡ ਟੇਲ ਦਾ ਨਹੀਂ। ਆ ਛੱਡ ਮੇਰਾ ਰਾਹ ਜਿੱਤਣੀਆਂ ਦੁਨੀਆ ਨੀ, ਮੈਂ ਕੈਦੀ ਤੇਰੀ ਜੇਲ੍ਹ ਦਾ ਨਹੀਂ। ਹੋ ਗੱਡੀ ਕੱਢ ਕੇ ਖੜਾਵਾਂ ਸ਼ਾਮੀਂ ਬਾਹਰ ਨੀ, ਚੜ੍ਹ ਜਾਵੇ ਅੱਧੇ ਪਿੰਡ ਨੂੰ ਬੁਖਾਰ ਨੀ। ਗੂੜ੍ਹੀ ਨੀਂਦ ਵਿੱਚ ਦਿਨ ਸਾਡਾ ਲੰਘਦਾ ਤੇ ਅੱਖ ਰਾਤਾਂ ਵਿੱਚ ਕਰਦੀ ਸ਼ਿਕਾਰ ਨੀ। ਕੋਟਲਾ ਛੁਪਾਕੀ ਜੁੰਮੇਰਾਤ ਆਵੇ ਜਿਹਦੇ ਨੀ, ਮੈਂ ਉਹਦੇ ਕਰਾਂ ਟੁਕੜੇ ਬਥੇਰੇ। ਮੈਂ ਖੁਦ ਦੇ ਨਾ ਵਸ ਵਿੱਚ ਨੀ, ਕਿੱਥੋਂ ਆ ਜਾਊਂਗਾ ਸਮਝ ਵਿੱਚ ਤੇਰੇ।
ਤੇ ਜਿਹੜਾ ਤੁਹਾਡਾ ਪਹਿਲਾ ਗਾਣਾ ਤੁਸੀਂ ਕਹਿੰਦੇ ਸੀ, ਉਹ ਤੁਸੀਂ ਕਿਵੇਂ ਕੀਤਾ ਸੀ ਪਹਿਲਾ, ਸਭ ਤੋਂ ਪਹਿਲਾ Song?
ਸਭ ਤੋਂ ਪਹਿਲਾਂ ਤਾਂ ਬਾਈ ਮੈਂ ਇੱਕ ਮਜ਼ਾਕ ਜਿਹਾ ਕੀਤਾ ਸੀਗਾ। ਉਹ ਮਤਲਬ ਨਾ 5-4 ਦਿਨ ਰਹਿੰਦੇ ਸੀਗੇ ਬਾਈ ਹੋਲੀ ਦੇ ਵਿੱਚ। ਤੇ ਮੇਰੇ ਲੋਹਾ ਖੇੜੇ ਦੇ ਮਿੱਤਰ ਸੀਗੇ ਵਧੀਆ। ਤੇ ਮੈਂ ਨਾ ਉਹ ਗਾਣਾ ਲਿਖਿਆ ਬਾਈ, ਤੇ ਰਾਤ ਨੂੰ ਲਿਖਿਆ ਗਾਣਾ ਉਹ 10 ਕੁ ਵਜੇ ਤਕਰੀਬਨ। ਤੇ ਸਵੇਰੀ 10 ਵਜੇ ਕੱਚੀ ਜਿਹੀ ਆਵਾਜ਼ ਹੁੰਦੀ ਆ, ਤੇ ਮੈਂ ਐਂ ਵਗ ਗਿਆ, ਮੈਂ ਕਿਹਾ ਯਾਰ ਆਹ ਰਿਕਾਰਡ ਕਰ ਦੇ ਬਾਈ। ਆਪਣੇ ਇੱਥੇ ਮਿੱਤਰ ਸੀਗਾ ਇੱਕ, ਉਹਨੇ ਵਿਚਾਰੇ ਨੇ ਕਿਵੇਂ ਨਾ ਕਿਵੇਂ ਕਰਕੇ ਮਾਈਕ ਲਾਇਆ ਹੋਇਆ ਸੀਗਾ ਵੀ ਚਲੋ ਆਪਣਾ ਹਨਾ ਰੁਜ਼ਗਾਰ ਚਲਾਇਆ ਵਿਚਾਰੇ ਨੇ। ਤੇ ਬਾਈ ਉਹਦੇ ਵਿੱਚ ਜਾ ਕੇ ਕਰਤਾ ਸੀ ਨੇ, ਉਹ ਚੌੜ ਜਿਹੀ ਕੀਤੀ ਸੀ ਬਾਈ। ਤੇ ਉਹ ਮਤਲਬ ਇਸ ਤੋਂ ਬਾਅਦ ਉਹ ਗਾਣੇ ਨੂੰ ਅਸੀਂ ਨੇ YouTube ਤੇ ਅਪਲੋਡ ਕਰਤਾ ਮੇਰੇ ਵਾਲੇ ਚੈਨਲ ਤੇ। ਨਵਾਂ ਬਣਾਇਆ ਸੀਗਾ ਚੈਨਲ ਤੇ ਐਂ ਮੈਂ ਅਪਲੋਡ ਕਰਤਾ। ਉਹਦੀ ਨਾ ਬਾਈ ਐਂ 17-18 ਹਜ਼ਾਰ ਵਿਊ ਆ ਗਿਆ ਉਹਦਾ ਗਾਣੇ ਦਾ।
ਠੀਕ ਹੈ।
ਤੇ ਫਿਰ ਮੈਨੂੰ ਪਿੰਡ ਦੇ ਵਿੱਚੋਂ ਚਲੋ ਜਿਹੜੇ ਅਮੋਦ ਬਰਾਉਂ ਦੇ ਲਾ ਲਓ ਜਾਂ ਕੁਛ ਵੀ ਲਾ ਲਓ, ਜਾਂ ਜਿਹੜੇ ਆਪਣੇ ਤੋਂ ਮਤਲਬ ਉੱਚੇ ਲੈਵਲ ਦੇ ਨੇ, ਮੈਨੂੰ ਕਹਿਣ ਲੱਗੇ ਵੀ ਐਸ਼ ਯਾਰ ਵਧੀਆ ਲਿਖਦਾ ਤੂੰ, ਸੋਹਣਾ ਲਿਖਿਆ ਤੇਰਾ ਗਾਣਾ, ਵੀ ਯਾਰ ਤੂੰ ਕਰ ਲਾ ਵੀ ਲਿਖਣਾ, ਵੀ ਤੂੰ ਕਰ ਸਟਾਰਟ। ਤੇ ਬਸ ਬਾਈ ਐਂ ਸਿਸਟਮ ਕਰਕੇ ਉਹ ਕੀਤਾ ਤਾਂ ਮਜ਼ਾਕ ਸੀ, ਬਸ ਚੱਲ ਪਿਆ ਉਹ ਗਾਣਾ।
ਠੀਕ ਹੈ।
ਤੇ ਬਸ ਚਲੋ ਵੀ ਜਿੰਨਾ ਵੀ ਚੱਲਿਆ, ਵੀ ਇੱਕ ਨਾਰਮਲ ਬੰਦੇ ਵਾਸਤੇ ਬਾਈ ਇੱਕ YouTube ਦਾ ਪੇਜ ਬਣਾ ਕੇ ਚਲਾਉਣਾ ਬਹੁਤ ਮੁਸ਼ਕਿਲ ਹੈ। ਪਰ ਉਦੋਂ ਤਾਂ ਮੈਨੂੰ ਐਡ ਊਡ ਦਾ ਵੀ ਨਹੀਂ ਸੀ ਪਤਾ ਹੁੰਦਾ ਵੀ ਲੱਗਦੀ ਹੈ ਜਾਂ ਕੁਛ ਵੀ ਹੈ।
ਤੇ ਉਸ ਤੋਂ ਬਾਅਦ ਗੁਲਾਬ ਸਿੱਧੂ ਬਾਈ ਨਾਲ ਕਿਵੇਂ ਸੰਪਰਕ ਹੁੰਦਾ? ਉਦੋਂ ਤੁਸੀਂ ਕੀ ਕਰੀ ਜਾਂਦੇ ਸੀ, ਕਿਵੇਂ ਉਹ ਵੀਡੀਓ ਵਾਇਰਲ ਹੋਈ, ਕਿਵੇਂ ਪਹੁੰਚੀ, ਕਿਵੇਂ ਸਾਰਾ ਸਬੱਬ ਬਣਿਆ?
ਉਹ ਨਾ ਬਾਈ ਇੱਕ ਮੈਂ ਪੇਂਟ ਕਰਦਾ ਸੀਗਾ, ਪੰਜਾਬ ਸਿੰਘ ਮਿੱਤਰ, ਉਹ ਹੁਣ ਇਸ ਦੁਨੀਆ 'ਚ ਹੈ ਨਹੀਂ ਗਾ, ਮੇਰਾ ਯਾਰ ਸੀਗਾ ਉਹ। ਤੇ ਮੈਨੂੰ ਤਕਲੀਫ ਵੀ ਹੈ ਉਸ ਹਨਾ ਸਦਮੇ ਦਾ, ਮੈਨੂੰ ਮਤਲਬ ਬਹੁਤ ਵੱਡਾ ਸਦਮਾ ਹੈਗਾ ਉਹ ਸਾਨੂੰ, ਸਾਡੇ ਸਾਰੇ ਲੋਹਾ ਖੇੜੇ ਨੂੰ ਲਾ ਲਓ ਜਾਂ ਮੰਨ ਲਓ ਚਲਾਉਣ ਵਾਲਾ ਸੀਗਾ ਮੇਰਾ ਯਾਰ, ਘੈਂਟ ਸੀ, ਮੈਨੂੰ ਉਹ ਵਧੀਆ ਲੱਗਦਾ ਸੀਗਾ ਮਿੱਤਰ ਮੇਰਾ। ਤੇ ਉਹ ਵਿਚਾਰਾ ਹੁਣ ਹੈ ਨਹੀਂ ਇਸ ਦੁਨੀਆ ਦੇ ਵਿੱਚ। ਤੇ ਉਹ ਨਾ ਬਾਈ ਅਸੀਂ ਮੋਟਰ ਤੇ ਰੰਗ ਕਰੀ ਜਾਂਦੇ ਸੀਗੇ। ਤੇ ਕਰਦੇ ਕਰਦੇ ਮੈਨੂੰ ਕਹਿੰਦਾ ਵੀ ਯਾਰ, ਉਹ ਮੂਡ ਮੱਤ ਵਾਲਾ ਹੁੰਦਾ ਸੀ। ਉਹਦਾ ਜਦੋਂ ਮੂਡ ਬਣਨਾ ਸੀਗਾ, ਉਹਨੇ ਉਦੋਂ ਹੀ ਕਹਿਣਾ ਸੀ ਵੀ ਐਸ਼ ਯਾਰ ਆ ਜਾ ਆਪਾਂ ਰੀਲ ਬਣਾਈਏ। ਮੈਂ ਉਹਨੂੰ ਰੋਜ਼ ਕਹਿੰਦਾ ਵੀ ਬਾਈ ਯਾਰ ਰੀਲ ਕੱਢ ਦੇ ਮੇਰੀ। ਮੈਨੂੰ ਐ ਹੁੰਦਾ ਸੀ ਮੈਂ ਕਾਮਯਾਬ ਹੋਵਾਂ, ਵੀ ਮੈਨੂੰ ਐ ਹੁੰਦਾ ਸੀ ਮੇਰੇ ਲਈ ਚੀਜ਼ ਲਿਖੀ ਹੋਈ ਆ ਯਾਰ, ਮੈਂ ਆਉਂਗਾ ਮੂਹਰੇ। ਆਪਣੇ ਆਪ ਦਾ ਬਈ ਮਨ ਹੁੰਦਾਗਾ ਹਨਾ, ਵੀ ਮੈਨੂੰ ਮੇਰਾ ਮਨ ਕਹਿੰਦਾ ਸੀ ਅੰਦਰੋਂ। ਮੇਰਾ ਹੁਣ ਵੀ ਆਪਾਂ ਮਨ ਵੀ ਚਲੋ ਆਪਾਂ ਨੂੰ ਐ ਵੀ ਪਬਲਿਕ ਦਾ ਸਾਥ ਚਾਹੀਦਾ ਹਨਾ, ਪਰ ਅੰਦਰੋਂ ਤਾਂ ਮਨ ਹੁੰਦਾ ਹੀ ਆ, ਆਪਾਂ ਜਿੱਤ ਤਾਂ ਲੈਣੀ ਆ ਦੁਨੀਆ ਹਨਾ।
ਜੀ ਬਾਈ।
ਚਲੋ ਜਿੰਨਾ ਕੁ ਹੋ ਸਕਿਆ, ਬਹੁਤਿਆਂ ਨਾਲੋਂ ਨਹੀਂ ਹਨਾ, ਵੀ ਬਹੁਤਾ ਨਹੀਂ ਕਹਿ ਸਕਦੇ ਆਪਾਂ, ਵੀ ਚਲੋ ਜਿੰਨੇ ਕੁ ਜੋਗੇ ਹੈਗੇ ਆ। ਤੇ ਬਈ ਉਹ ਨਾ ਫਿਰ ਬਾਈ ਕਹਿੰਦਾ ਵੀ ਯਾਰ ਰੀਲ ਬਣਾਈਏ ਅਸੀਂ। ਮੈਂ ਉਹਨਾਂ ਦਾ ਇੱਕ ਮੋਟਰ ਸੀਗੀ ਤੇ ਉਹਦੇ ਵਿੱਚ ਪੇਂਟ ਕਰੀ ਜਾਂਦਾ ਸੀ।
ਠੀਕ ਹੈ।
ਉਹਦੇ ਵਿੱਚ ਗੰਦ ਸੀਗਾ, ਮਤਲਬ ਕਾਫੀ ਕਾਫੀ ਚਿਰ ਪਿੱਛੋਂ ਖੋਲੀ ਸੀਗੀ ਉਹ।
ਠੀਕ ਹੈ।
ਮੈਂ ਲਿਬੜ ਗਿਆ ਬਾਈ, ਮੇਰੇ ਹੁਣ ਜਿਵੇਂ ਵਾਲ ਵੂਲ ਜੇ ਟੇਢੇ ਮੇਢੇ ਜੇ ਖਿੰਡੇ ਖੰਡਾਏ ਜੇ ਐਂ ਸੀਗੇ ਭਾਈ।
ਜੀ ਬਾਈ।
ਤੇ ਮੈਨੂੰ ਕਹਿੰਦਾ ਵੀ ਬਾਈ ਵੀ ਇੱਕ ਰੀਲ ਬਣਾ ਲਈਏ।
ਹਾਂਜੀ।
ਤੇ ਮੈਂ ਕਿਹਾ ਬਾਈ ਬਣਾ ਲਓ, ਕੋਈ ਗੱਲ ਨਹੀਂ। ਮੈਂ ਕਿਹਾ ਮੈਂ ਖੇਲ ਤੇ ਜਾ ਕੇ ਨਾ ਮੂੰਹ ਹੱਥ ਜਿਹਾ ਧੋ ਲਾਂ ਮਾੜਾ ਜਿਹਾ, ਵੀ ਮੈਂ ਚਿਕਨਾ ਜਿਹਾ ਹੋ ਜਾ ਮਾੜਾ ਜਿਹਾ, ਯਾਰ ਆ ਕੇ ਬਣਾਉਣੇ ਆ।
ਹਾਂਜੀ।
ਤੇ ਮੈਨੂੰ ਕਹਿੰਦਾ ਯਾਰ ਆਪਾਂ ਟਰਾਈ ਕਰਦੇ ਆਂ ਬਾਈ ਇੱਕ, ਵੀ ਇੱਕ ਟਰਾਈ ਕਰ ਲੈਨੇ ਆ, ਵੀ ਇਸ ਤੋਂ ਬਾਅਦ ਤੂੰ ਵਾਲ ਵੂਲ ਵਧੀਆ ਬਣਾ ਲਈਂ, ਵੀ ਇਸ ਤੋਂ ਬਾਅਦ ਚ ਆਪਾਂ ਬਣਾ ਲਾਂਗੇ। ਮੈਂ ਬਈ ਅੰਦਰ ਚੱਲ ਗਿਆ, ਮੈਨੂੰ ਉਹਨੇ ਬਾਂਹ ਜੀ ਫੜ ਕੇ ਫੇਰ ਖਿੱਚ ਕੇ ਲਿਆਇਆ, ਤੂੰ ਯਾਰ ਖੜ, ਕਹਿੰਦਾ ਇੱਥੇ ਆਪਾਂ ਟਰਾਈ ਕਰਦੇ ਆ। ਤੇ ਬਾਈ ਉਹ ਜਦੋਂ ਬਾਈ ਨੇ ਰੀਲ ਪਾਤੀ, ਚਲੋ ਮੈਨੂੰ ਕਹਿੰਦਾ ਵੀ ਆਹ ਜੀ ਮੁੰਡਾ ਪਿੰਡ ਦਾ, ਵੀ ਆਹ ਬੰਦੇ ਨੇ ਗੁਲਾਬ ਸਿੱਧੂ ਵੀਰੇ ਵਾਸਤੇ ਆ ਗਾਣਾ ਲਿਖਿਆ, ਤੇ ਉਹ ਚੱਲ ਪਈ ਪੂਰੀ ਫੁੱਲ। ਤੇ ਮੈਂ ਨਾ ਬਈ ਉਹ ਹਜੇ ਮੈਂ ਮੂੰਹ ਮਾਹ ਧੋ ਕੇ ਮਤਲਬ ਦੁਬਾਰੇ ਆਉਂਦਾ ਸੀ, ਰੀਲ ਤਾਂ ਮੈਂ ਪਾ ਗਿਆ ਤੇ ਬਾਈ ਨੇ ਅਪਲੋਡ ਵੀ ਕਰਤੀ। ਤੇ ਜਦੋਂ ਬਾਈ ਮੈਂ ਸਿਰਫ 5-7 ਮਿੰਟ ਹੀ ਹੋਏ ਹੋਣੇ ਆ, 5-7 ਮਿੰਟਾਂ ਤੋਂ ਬਾਅਦ ਜਦੋਂ ਮੈਂ ਉਹ ਜਾ ਕੇ ਦੇਖੀ ਰੀਲ ਮੈਨੂੰ ਉਹਨੇ ਜਾ ਕੇ ਐਂ ਕੈਮਰਾ ਦਿਖਾਇਆ, ਕਹਿੰਦਾ ਐਸ਼ ਦੇਖੀ ਮਾੜਾ ਜਿਹਾ।
ਜੀ,
ਉਹਦੇ ਵਿੱਚ ਬਈ ਮੇਰੇ ਖਿਆਲ ਦੇ ਵਿੱਚ ਨਹੀਂ ਬਾਹਲਾ 30-35 ਬੰਦੇ ਨੇ ਤਾਂ ਗੁਲਾਬ ਵੀਰੇ ਨੂੰ ਮੈਂਸ਼ਨ ਕੀਤੀ ਪਈ ਸੀਗੀ ਉਹ।
ਜੀ ਬਾਈ।
ਤੇ 10,000 ਵਾਂਗੂ ਵਿਊ ਸੀਗੇ ਉਹਦੇ।
ਜੀ ਬਾਈ।
ਸਿਰਫ ਓਨਲੀ 5-7 ਮਿੰਟਾਂ ਦੇ ਵਿੱਚ ਵਿੱਚ ਹੀ।
ਠੀਕ ਹੈ ਬਾਈ।
ਤੇ ਸਾਨੂੰ ਫਿਰ ਕਿਸੇ ਬੰਦੇ ਦਾ ਫੋਨ ਆਇਆ, ਕਹਿੰਦਾ ਵੀ ਯਾਰ ਤੇਰਾ ਕੰਮ ਬਣੂਗਾ, ਵੀ ਤੈਨੂੰ ਵੀਰੇ ਦਾ ਫੋਨ ਆਊਗਾ। ਤੇ ਮੈਂ ਘਰੇ ਆਇਆ ਬਾਈ, ਉਹ 2 ਲੱਖ ਚੱਲੀ ਖੜੀ। ਤੇ ਜਦੋਂ ਸ਼ਾਮ ਜਿਹੇ ਨੂੰ ਹੋਇਆ ਬਈ 3 ਲੱਖ ਚੱਲੀ ਖੜੀ।
ਠੀਕ ਹੈ ਬਾਈ।
ਤੇ ਜਦੋਂ ਸ਼ਾਮ ਜਿਹੇ ਨੂੰ 3 ਲੱਖ ਖੜੀ ਬਾਈ, ਬਾਈ ਦਾ ਫੋਨ ਆ ਗਿਆ ਮੈਨੂੰ।
ਅੱਛਾ, ਤੁਹਾਨੂੰ ਸਿੱਧਾ ਫੋਨ ਆਇਆ?
ਸਿੱਧਾ ਫੋਨ ਆਇਆ ਬਾਈ।
ਗੁਲਾਬ ਬਾਈ ਦਾ।
ਫਿਰ ਤਾਂ ਬਸ ਤੁਸੀਂ ਮੈਂ ਹੀ ਜਾਣਦਾ ਵੀ ਉਹ ਪਲ ਕੀ ਸੀਗਾ।
ਠੀਕ ਹੈ।
ਫਿਰ ਤਾਂ ਬਸ ਅੱਖਾਂ ਦੇ ਵਿੱਚ ਪਾਣੀ ਪੂਰਾ ਫੁੱਲ। ਤੇ ਲੱਗਦਾ ਸੀ ਵੀ ਮੈਂ ਜਿਹੜਾ ਕੁਝ ਕਰਨਾ ਚਾਹੁੰਦਾ ਸੀ ਵੀ ਉਹ ਮਿਲ ਗਿਆ, ਵੀ ਹੁਣ ਨਹੀਂ ਹਾਰਦੇ। ਇੰਨਾ ਹੌਸਲਾ ਹੋ ਗਿਆ ਸੀ ਬਾਈ ਦਾ, ਹੈ ਹੁਣ ਵੀ ਹੈਗਾ ਬਾਈ ਦਾ ਹੌਸਲਾ। ਤੇ ਵੀ ਬਸ ਯਾਰ ਹੁਣ ਤਾਂ।
ਕੀ ਗੱਲ ਹੋਈ ਫਿਰ ਬਾਈ ਨਾਲ ਤੁਹਾਡੀ?
ਬਾਈ ਨੇ ਤਾਂ ਬਸ ਜੀ ਮੈਨੂੰ ਜਦੋਂ ਬਾਈ ਨੇ ਹੈਲੋ ਕਿਹਾ ਵੀ ਜਾਨ ਗੁਲਾਬ ਬੋਲਦਾ, ਬਸ ਫੇਰ ਮੈਥੋਂ ਬੋਲਿਆ ਨਹੀਂ ਗਿਆ ਬਾਈ।
ਠੀਕ ਹੈ।
ਫਿਰ ਤਾਂ ਬਾਈ ਚੁੱਪ ਕਰਾਈ ਗਿਆ ਮੈਥੋਂ। ਮੇਰੇ ਖਿਆਲ 'ਚ ਮੈਂ 2 ਮਿੰਟ ਤਾਂ ਲਗਾਤਾਰ ਲਗਾਤਾਰ 2 ਮਿੰਟ ਤਾਂ ਰੋਈ ਗਿਆ ਮੈਂ ਵੀ ਯਾਰ ਅੱਜ ਰੱਬ ਮਿਲ ਗਿਆ।
ਠੀਕ ਹੈ।
ਹਨਾ, ਤੇ ਬਸ ਫਿਰ ਤਾਂ ਬਾਈ ਸਵਰਗ ਹੀ ਹੋ ਗਿਆ ਸੀਗਾ।
ਬਾਈ ਦਾ ਘਰੇ ਆਉਣ ਵਾਲਾ ਫਿਰ ਕੀ ਬਣਿਆ ਮਾਹੌਲ? ਕਿੰਨੇ ਕੁ ਦਿਨਾਂ ਬਾਅਦ ਆਏ ਸੀ ਬਾਈ?
ਬਾਈ ਫਿਰ 2 ਦਿਨਾਂ ਬਾਅਦ ਆ ਗਏ ਸੀ, 2 ਦਿਨਾਂ ਬਾਅਦ।
ਠੀਕ ਹੈ।
ਹਾਂ, ਬਾਈ ਦਾ ਆਉਣਾ ਹੋਇਆ ਤੇ ਬਸ ਕੀੜੀ ਦੇ ਘਰੇ ਨਰਾਇਣ ਵਾਲਾ ਕੰਮ ਸੀਗਾ ਬਾਈ, ਤਕੜਾ ਕੰਮ ਸੀ।
ਠੀਕ ਹੈ। ਹੁਣ ਇੱਕ ਗਾਣਾ ਤਾਂ ਜਿਹੜਾ ਥੌਲੇ ਹੈ, ਠੀਕ ਹੈ, ਆਇਆ, ਜਿਵੇਂ ਆਪਾਂ ਸਾਰਿਆਂ ਨੇ ਰਲ ਮਿਲ ਕੇ ਕਰਿਆ, ਉਹ ਇੱਕ ਤਾਂ ਬਾਈ ਦੀ ਦੇਣ ਹੈ ਜਿਹੜਾ ਹੈਗਾ, ਅਸਲ ਦੇ ਵਿੱਚ ਤਾਂ ਗੁਲਾਬ ਬਾਈ ਦੀ ਉਹ ਦੇਣ ਹੈ।
ਹਾਂਜੀ ਬਾਈ, ਹਾਂਜੀ ਹਾਂਜੀ, ਗੁਲਾਬ ਵੀਰੇ ਦਾ, ਹਾਂ।
ਤੇ ਉਸ ਤੋਂ ਅੱਗੇ ਵੀ ਫਿਰ ਪ੍ਰੋਜੈਕਟ ਹੁਣ ਗੁਲਾਬ ਬਾਈ ਕਰਵਾ ਰਹੇ ਨੇ?
ਹਾਂਜੀ ਬਾਈ, ਕਰਿਆ ਪਿਆ ਮੇਰਾ ਗਾਣਾ, ਦਿਲ ਗਾਣਾ ਕਰਿਆ ਪਿਆ ਹੈਗਾ, ਮੈਂ ਤੇ ਮੇਰਾ ਦਿਲ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਬਾਈ ਥੋੜਾ ਜਿਹਾ ਹੁਣ ਫਿਲਮ ਦੇ ਵਿੱਚ ਜ਼ਿਆਦੇ।
ਹਾਂ ਹਾਂ, ਬਾਈ ਕਾਫੀ ਫਿਲਮ ਦੇ ਵਿੱਚ, ਵਿਆਹ ਸ਼ਾਦੀਆਂ ਦੇ ਸ਼ੋਅ ਹੋ ਗਏ।
ਹਾਂ, ਹੁਣ ਸ਼ੋਅ ਹੋ ਗਈ ਬਾਈ।
ਠੀਕ ਹੈ, ਆਪਣੇ ਕੰਮ ਧੰਦੇ ਹੋ ਗਏ।
ਬਾਈ ਮੇਰੇ 'ਚ ਵੀ ਘਾਟ ਆ ਥੋੜਾ ਜਿਹਾ, ਮੈਂ ਵੀ ਢਿੱਲ ਛੱਡ ਗਿਆ।
ਹੂੰ।
ਤੇ ਬਾਈ ਮੈਨੂੰ ਕਹਿੰਦਾ ਹੁੰਦਾ ਗਾ ਵੀ ਤੂੰ ਐਸ਼ ਥੋੜੀ ਜਿਹੀ ਢਿੱਲ ਛੱਡ ਦਿੰਦਾ।
ਹੂੰ।
ਤੇ ਜਦੋਂ ਮੈਂ ਬਾਈ ਲਵੇ ਜਾਂਦਾ, ਉਦੋਂ ਬਾਈ ਬਿਜ਼ੀ ਹੁੰਦਾ, ਸ਼ੂਟ ਚੱਲੀ ਜਾਂਦਾ।
ਕਹਿਣ ਦਾ ਭਾਵ ਇਹ ਹੈ ਵੀ ਚਲੋ ਉਧਰ ਦਾ ਪ੍ਰੋਜੈਕਟ ਚੱਲ ਹੀ ਰਹੇ ਨੇ, ਕਿਵੇਂ ਨਾ ਕਿਵੇਂ ਜਿੰਨਾ ਉਹਨਾਂ ਤੋਂ ਹੋ ਰਿਹਾ ਉਹ ਕਰ ਰਹੇ ਨੇ।
ਹਾਂਜੀ ਬਾਈ।
ਉਹ ਤੋਂ ਬਿਨਾਂ ਜੇ ਕੋਈ ਕੰਪਨੀ ਤੁਹਾਡੇ ਨਾਲ ਅਪਰੋਚ ਕਰਦੀ ਹੈ ਵੀ ਅਸੀਂ ਖਰਚਾ ਕਰਕੇ ਗਾਣਾ ਤੇਰਾ ਵੀ ਅਸੀਂ ਕਰਾਉਣਾ, ਉਵੇਂ ਤਾਂ ਕੋਈ ਦਿੱਕਤ ਨਹੀਂ, ਤੁਸੀਂ ਕਰਵਾਓਗੇ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਬਾਈ, ਕਰਵਾ ਸਕਦੇ ਨੇ ਬਾਈ।
ਠੀਕ ਹੈ, ਕਰਵਾ ਸਕਦੇ ਹੋ ਤੁਸੀਂ?
ਵੀਰੇ ਨੇ ਮੈਨੂੰ ਆਪ ਕਿਹਾ, ਖੁਦ ਕਿਹਾ ਬਾਈ ਗੁਲਾਬ ਨੇ ਮੈਨੂੰ।
ਠੀਕ ਹੈ।
ਵੀਰਾ ਕਹਿੰਦਾ ਵੀ ਐਸ਼, ਵੀ ਤੂੰ ਜੋ ਵੀ ਤੇਥੋਂ ਹੁੰਦਾਗਾ, ਵੀ ਜੇ ਤੈਨੂੰ ਕੋਈ ਜਾਣ ਕਹਿੰਦਾ ਕਿ ਕੋਈ ਗਾਣਾ ਕਰਨ ਨੂੰ, ਵੀ ਤਾਂ ਤੂੰ ਕਰ ਲਾ, ਵੀ ਪਰ ਗਾਣਾ ਆਉਣਾ ਚਾਹੀਦਾ।
ਹੂੰ। ਹੂੰ। ਠੀਕ ਹੈ। ਗਾਣਾ ਆਉਣਾ ਚਾਹੀਦਾ, ਪ੍ਰੋਜੈਕਟ ਆਉਣੇ ਚਾਹੀਦੇ ਨੇ, ਬਿਲਕੁਲ।
ਹਾਂ, ਇੱਥੇ ਨਾ ਬਾਈ ਤੁਹਾਨੂੰ ਪਤਾ ਹੀ ਆ ਹਨਾ ਇੰਡਸਟਰੀ ਦਾ, ਵੀ ਗਾਣਾ ਕਰਵਾ ਲੈਂਦੇ ਆ, ਫਿਰ ਉਹ ਛੱਡਦੇ ਨਹੀਂ ਹੈਗੇ ਗਾਣਾ ਹਨਾ।
ਹੂੰ।
ਤੇ ਜਿਵੇਂ ਹੁਣ ਮੈਂ ਕਾਫੀ ਸਿੰਗਰ ਦੇਖੇ ਨੇ, ਤੇ ਮੇਰਾ ਤਾਂ ਗਾਣਾ ਬਹੁਤ ਜਲਦੀ ਜਲਦੀ ਕਰਤਾ ਬਾਈ ਹੋਰਾਂ ਨੇ, ਬਹੁਤ ਛੇਤੀ ਕਰਤਾ।
ਹੂੰ। ਹੂੰ।
ਤੇ ਵਿੱਚ ਨਾ ਬੰਦੇ ਮਤਲਬ ਉਹ ਫਿਰ 4-4 5-5 ਸਾਲ ਲੰਘਾ ਦਿੰਦੇ ਆ, ਫਿਰ ਗਾਣਾ ਰੁਲਦਾ ਹੀ ਰਹਿੰਦਾ।
ਤੇ ਗੁਲਾਬ ਬਾਈ ਦੇ ਜਦੋਂ ਤੁਸੀਂ ਸੰਪਰਕ ਦੇ ਵਿੱਚ ਆਏ ਹੋ ਹਨਾ, ਉਹ ਘਰੇ ਆਏ ਜਾਂ ਤੁਹਾਡੇ ਨਾਲ ਗੱਲਬਾਤ ਹੋਈ ਆ, ਉਸ ਤੋਂ ਬਾਅਦ ਤੁਹਾਨੂੰ ਕਿਸੇ ਕੰਪਨੀਆਂ ਦੇ ਜਾਂ ਹੋਰਾਂ ਦੇ ਫੋਨ ਆਏ ਨੇ ਵੀ ਅਸੀਂ ਗਾਣਾ ਲੈਣਾ ਹੈ ਜਾਂ ਕੁਝ ਵੀ ਐਵੇਂ ਕੋਈ ਗੱਲਬਾਤ ਹੋਈ?
ਨਹੀਂ, ਗਾਣਾ ਲੈਣ ਦੇ ਤਾਂ ਨਹੀਂ ਬਈ ਆਏ ਹੈਗੇ, ਤੇ ਬਸ ਨਜ਼ਾਰੇ ਲੈਣ ਵਾਲੇ ਬਾਹਲੇ ਆਏ ਸੀ, ਵੀ ਮਤਲਬ ਕਰਾਉਣ ਵਾਲਾ ਕੋਈ ਨਹੀਂ ਸੀ ਆਇਆ, ਸਵਾਦ ਲੈਣ ਵਾਲੇ ਬਹੁਤ ਆਏ ਸੀ ਬਾਈ, ਵੀ ਅਸੀਂ ਗਾਣਾ ਐ ਕਰ ਦਾਂਗੇ, ਜੇ ਕਰ ਦਾਂਗੇ, ਉਹ ਕਰ ਦਾਂਗੇ।
ਠੀਕ ਹੈ। ਠੀਕ ਹੈ। ਠੀਕ ਹੈ।
ਪਰ ਆਪਾਂ ਪੁਰਾਣੇ ਦੇ ਪੱਕੇ ਆ ਬਾਈ, ਕਿਉਂਕਿ ਆਪਾਂ ਵੀ ਜਿੱਥੇ ਸਾਡੀ ਲੱਗੀ ਆ ਲੱਗੀ ਰਹਿਣ ਦੋ, 13 ਦੂਣਾ 26 ਆ 26 ਰਹਿਣ ਦੋ, ਲੋਕੀ ਕਹਿੰਦੇ ਠੱਗੀ ਆ ਠੱਗੀ ਰਹਿਣ ਦੋ, ਆਪਣੀ ਗੁਲਾਬ ਵੀਰੇ ਨਾਲ ਲੱਗੀ ਆ ਹਨਾ, ਉਹਨਾਂ ਨਾਲ ਲੱਗੀ ਆ ਆਪਣੀ, ਤੇ ਦਿਲੋਂ ਲਾਈ ਹੋਈ ਆ ਬਾਈ, ਭਾਵੇਂ ਮਰ ਜਾਈਏ ਨਾਲ ਖੜਿਆ ਬਾਈ ਦੇ।
ਹੂੰ। ਹੂੰ। ਬਿਲਕੁਲ ਬਾਈ। ਤੇ ਬਾਈ ਇੱਕ ਚੀਜ਼ ਇਹ ਦੱਸੋ, ਹੁਣ ਮੰਨ ਕੇ ਚੱਲੋ ਵੀ ਜਿਵੇਂ ਹੁਣ ਤੁਸੀਂ ਆਹ ਕੰਮ ਕਰੀ ਜਾਂਦੇ, ਹੁਣ ਵੀ ਤੁਸੀਂ ਪੇਂਟਿੰਗ ਦਾ ਕੰਮ ਆ, ਪੇਂਟਰ ਪੂੰਟਰ ਵਾਲਾ ਕਰਦੇ ਹੋ ਨਾਲ?
ਹਾਂਜੀ ਬਾਈ, ਹਾਂਜੀ।
ਇਹ ਰੂਟੀਨ 'ਚ ਹੀ ਹੁੰਦਾ?
ਰੂਟੀਨ ਚ ਬਾਈ, ਹਾਂ। ਉਹ ਫਿਰ ਆਇਆ ਬਾਈ, ਹੁਣ ਆਪਣਾ ਘਰ ਤਾਂ ਚਲਾਉਣਾ ਹੀ ਆ ਹਨਾ, ਘਰ ਤਾਂ ਚਲਾਉਣਾ ਹੀ ਆ, ਫਿਰ ਜੇ ਆਪਣਾ ਦਾਲ ਫੁਲਕਾ ਹੀ ਖੜ ਗਿਆ, ਫਿਰ ਤਾਂ ਆਪਣਾ ਕੋਈ ਫਾਇਦਾ ਹੀ ਨਹੀਂ ਹੈਗਾ।
ਹੂੰ। ਹੂੰ। ਤੇ ਨਾਲ ਨਾਲ ਗਾਣੇ ਅੱਗੇ ਵੀ ਲਿਖੀ ਜਾਂਦੇ ਹੋ?
ਹਾਂਜੀ ਬਾਈ।
ਤੁਸੀਂ ਗਾਣੇ ਕਿਸੇ ਨੂੰ ਦੇਣੇ ਕਿਉਂ ਨਹੀਂ ਚਾਹੁੰਦੇ, ਇਹਦੇ ਪਿੱਛੇ ਕੀ ਵਜ੍ਹਾ ਇਹ ਦੱਸੋ? ਕਿਉਂਕਿ ਕਾਫੀ ਸਿੰਗਰ ਨੇ, ਜਿਵੇਂ ਬਾਈ ਖਾਨ ਭੈਣੀ ਹੈ, ਉਹਨੇ ਪਹਿਲਾਂ ਗਾਣੇ ਨੇ ਜਿਹੜੇ ਆਪਣੇ ਦਿੱਤੇ ਕਾਫੀ ਸਿੰਗਰਾਂ ਨੂੰ, ਉਸ ਤੋਂ ਬਾਅਦ ਹੁਣ ਅੱਗੇ ਆ ਗਏ ਉਹ।
ਉਹ ਐ ਸੀ ਬਾਈ, ਇੱਕ ਪਹਿਲਾਂ ਰਸਤਾ ਬਣਦਾ ਹੁੰਦਾ ਸੀਗਾ, ਜਿਵੇਂ ਮੰਨ ਲਓ ਵੀ ਇੱਕ ਰਸਤਾ ਬਣਦਾ ਹੁੰਦਾ ਸੀਗਾ ਵੀ ਆਪਾਂ ਗਾਣਾ ਜਿਹੜਾ ਵੀ ਕਿਸੇ ਨੂੰ ਦੇ ਕੇ ਆਪਾਂ ਸਾਹਮਣੇ ਆ ਜਾਈਏ, ਸਾਹਮਣੇ ਤਾਂ ਆਪਾਂ ਨੂੰ ਹੀ ਮਾਰਿਆ ਚੱਕ ਕੇ ਬਾਈ ਨੇ, ਗੁਲਾਬ ਨੇ ਸਾਰਿਆਂ ਦੇ ਹਨਾ।
ਹੂੰ। ਹੂੰ। ਠੀਕ ਹੈ।
ਵੀ ਹੁਣ ਆਪਾਂ ਸਾਹਮਣੇ ਆਉਣ ਵਾਸਤੇ ਜੇ ਆਪਾਂ ਸੋਚੀਏ ਗਾਣਾ, ਇੱਕ ਬਈ ਐ ਨਹੀਂ ਹੁੰਦਾ, ਮਤਲਬ ਵੀ ਇੱਕ ਨਾ ਇੱਕ ਆਪਣਾ ਜਵਾਕ ਹੁੰਦਾ ਗਾਣਾ, ਆਪਾਂ ਆਪਦੀ ਗੋਦ 'ਚ ਰੱਖਿਆ ਆਪਣਾ ਜਵਾਕ ਹੁੰਦਾ ਗਾਣਾ, ਵੀ ਇੱਕ ਮਤਲਬ ਦੇਣ ਨੂੰ ਵੀ ਜੀ ਨਹੀਂ ਕਰਦਾ, ਜਿਵੇਂ ਆਪਾਂ ਆਪਦਾ ਖੂਨ ਕਿਵੇਂ ਦੇ ਦਈਏ ਕਿਸੇ ਨੂੰ, ਵੀ ਜੇ ਆਪਾਂ ਕਹਿ ਦਈਏ ਵੀ ਆਪਾਂ ਇੱਕ ਜਵਾਕ ਜੰਮ ਲਿਆ, ਵੀ ਆਪਾਂ ਕਿਸੇ ਦੀ ਗੋਦ ਪਾ ਦਈਏ, ਉਹਦੇ ਵਿੱਚ ਦੋ ਦੋ ਗੱਲਾਂ ਹੁੰਦੀਆਂ ਨੇ।
ਐ
ਇੱਕ ਤਾਂ ਹੁੰਦਾ ਵੀ ਆਪਾਂ ਕਿਸੇ ਦੀਆਂ ਆਂਦਰਾਂ ਠਾਰਤੀਆਂ ਜਵਾਕ ਦੇ ਕੇ, ਪਰ ਮੈਨੂੰ ਇਹ ਹੁੰਦਾ ਵੀ ਯਾਰ ਆਪਾਂ ਜਦੋਂ ਆਪ ਗਾ ਲੈਂਦੇ ਆ, ਵੀ ਆਪਾਂ ਨੂੰ ਗਾਉਣਾ ਆਉਂਦਾ, ਚਲੋ ਜਿੰਨਾ ਕੁ ਵੀ ਗਾਉਣੇ ਆ, ਵੀ ਆਪਾਂ ਆਪ ਹੀ ਕਰੀਏ ਸਾਰਾ ਸਿਸਟਮ।
ਤੇ ਹੋਰ ਪਹਿਰੇ ਦੇ ਕਿਸੇ ਗਾਣੇ ਦੇ ਪਹਿਰੇ ਦੇ ਕਿਸੇ ਦੇ ਬੋਲ, ਕੋਈ ਹੋਰ ਗਾਣਾ, ਕੋਈ ਹੋਰ ਬੈਸਟ ਤੋਂ ਬੈਸਟ ਜਿਹੜਾ ਵੀ ਲੱਗਦਾ।
ਮੈਂ ਉਹੀ ਸੁਣਾ ਦਿੰਦਾ ਬਾਈ ਜਿਹੜੀ ਦੀ ਰੀਲ ਵਾਇਰਲ ਹੋਈ ਸੀ ਆਪਣੀ।
ਹਾਂ, ਉਹ ਵੀ ਸੁਣਾ ਦਿਓ ਬਾਈ।
ਆਓ ਗੱਲਾਂ ਕਰੇ ਕਿਹੜੀਆਂ, ਲਿਆ ਦੂੰਗਾ ਹਨੇਰੀਆਂ, ਤੂੰ ਹੱਥ ਮੇਰਾ ਫੜ ਉਂਝ ਫਿਰਨ ਬਥੇਰੀਆਂ, ਨੀ ਕਦੇ ਕਦੇ ਲੈ ਲਿਆ ਕਰ ਜਾਨੇ ਮੇਰੀਏ ਸਾਹਾਂ ਦੇ ਵਿੱਚ ਸਾਹ, ਨੀ ਐਸ਼ ਮੇਰਾ ਨਾਂ, ਜ਼ਮਾਨੇ ਤੋਂ ਕੀ ਡਰਨਾ ਜੇ ਮੇਰੇ ਨਾਲ ਖੜਨਾ, ਇਹ ਵੀ ਮੈਨੂੰ ਗੱਲ ਪਤਾ ਕਿਸੇ ਨੇ ਨਹੀਂ ਜਰਨਾ, ਆ ਛੱਡੇ ਹਥਿਆਰਾਂ ਨੀ ਭੁੱਲਿਆ ਨੀ ਲੜਨਾ, ਜ਼ਿੰਦਗੀ ਦਾ ਸੱਚ ਬਿੱਲੋ ਇੱਕ ਦਿਨ ਮਰਨਾ। ਉਹ ਜਿਹੜੇ ਸਾਲੇ ਮੱਚਦੇ ਮਚਾਉਣੇ ਜਾਣ ਜਾਣ ਕੇ, ਸਿੱਧੀ ਪੌੜੀ ਧਰ ਲਈ ਆ ਵੇਖ ਆਸਮਾਨ ਤੇ, ਨੀ ਮਿੱਤਰਾਂ ਦਾ ਨਾਮ ਫਿਰੂ ਲੋਕਾਂ ਦੀ ਜ਼ਬਾਨ ਤੇ, ਤੈਨੂੰ ਖੁਸ਼ ਰੱਖੂੰ ਇਸ ਜਨਮ ਜਹਾਨ ਤੇ। ਉਹ ਮੁੱਛਾਂ ਨੇ ਚੜਾਉਂਦੇ ਜੋ ਖੜਾ ਏ ਗੋਦੀ ਚੱਕ ਕੇ, ਆ ਬਣਦੇ ਆ ਵੈਲੀ ਸਾਲੇ ਜੂਠੀ ਕੌਲੀ ਚੱਟ ਕੇ, ਕਿਉਂ ਕਰੇ ਪਰਵਾਹ ਨੀ ਉਹਨਾਂ ਨੂੰ ਟਾਲ ਹੱਸ ਕੇ, ਐਦਾਂ ਦੇ ਚੇਲੇ ਚਪਟੇ ਮੈਂ ਛੱਡ ਦਿੱਤੇ ਰੱਖ ਕੇ। ਮੈਨੂੰ ਮੰਨ ਕੇ ਚਲੋ ਵੀ ਬਾਹਲਾ ਨਹੀਂ ਮੈਂ ਕਹਿੰਦਾ ਵੀ ਚਾਰ ਪੰਜ ਫੋਨ ਤਾਂ ਮੈਨੂੰ ਜ਼ਰੂਰ ਆਉਂਦੇ ਆ ਵੀ ਬਾਈ ਛੱਡ ਯਾਰ ਕੁਛ, ਤੂੰ ਤਾਂ ਚੁੱਪ ਕਰਕੇ ਹੀ ਬਹਿ ਗਿਆ, ਕਰ ਯਾਰ ਬਾਈ ਗਾਣਾ। ਹੁਣ ਬਾਈ ਆਪਾਂ ਨੇ ਹੁਣ ਆਪਣੇ ਕੋਲੇ ਪੈਸਾ ਨਹੀਂ ਹੈਗਾ ਬਾਈ, ਪੈਸਾ ਵੀ ਦੇਖਣਾ ਆਪਾਂ ਨੇ, ਤੇ ਵੀਰਾ ਕਰੀ ਜਾਂਦਾਗਾ, ਬਾਕੀ ਆਪਾਂ ਤਾਂ ਸ਼ਾਂਤ ਬੈਠੇ ਬਾਈ ਹਨਾ ਕਰੀ ਜਾਂਦਾਗਾ। ਤੇ ਆਪਾਂ ਨੂੰ ਇਹ ਭੁੱਖ ਜ਼ਰੂਰ ਆ ਵੀ ਜੇ ਆਪਾਂ ਨੂੰ ਕੋਈ ਹੋਰ ਵੀ ਕਹੇ, ਵੀ ਜਿਵੇਂ ਆਪਾਂ ਨੂੰ ਬਾਈ ਨੇ ਕਿਹਾ ਵੀ ਐਸ਼ ਤੂੰ ਕਰ, ਵੀ ਪਿੱਛੇ ਨਾ ਹਟ, ਵੀ ਗਾਣਾ ਆਊਗਾ ਤਾਂ ਹੀ ਅੱਗੇ ਆਵੇਂਗਾ ਨਾ।
ਠੀਕ ਹੈ,
ਤਾਂ ਕਰਕੇ ਬਈ ਆਪਾਂ ਆਸ ਤਾਂ ਬਥੇਰੀ ਆ ਬਾਈ ਵੀ ਕੋਈ ਨਾ ਕੋਈ ਆਪਾਂ ਨੂੰ ਹਨਾ ਜ਼ਰੂਰ ਹੱਥ ਪਾਊਗਾ।
ਤੇ ਤੁਸੀਂ ਬਾਈ ਦੁਖੀ ਹੋਏ ਹੋ ਜ਼ਿੰਦਗੀ 'ਚ ਕਦੇ ਕਿਸੇ ਚੀਜ਼ ਨੂੰ ਲੈ ਕੇ?
ਦੁਖੀ ਹੋ ਕੇ ਕੋਈ ਕੰਮ ਨਹੀਂ ਬਣਦਾ। ਮੈਂ ਕਹਿੰਦਾ ਵੀ ਜਿਹੜਾ ਬੰਦਾ ਇਹ ਗੱਲ ਹੈਗੀ ਆ, ਤੁਹਾਡੇ ਕੋਲੇ ਪੈਸਾ, ਕੋਈ ਤੁਹਾਡੇ ਕੋਲੇ ਪੈਸਾ ਹੈਗਾ, ਤੁਸੀਂ ਕਹਿੰਦੇ ਹੋ ਯਾਰ ਵੀ ਜੇ ਤੁਹਾਨੂੰ ਕੋਈ ਪੁੱਛ ਲੇ ਵੀ ਕਿਉਂ ਕਿਵੇਂ ਆ, ਤੁਸੀਂ ਫੇਰ ਕਹਿ ਦੋਗੇ ਠੀਕ ਨਹੀਂ ਹੈਗਾ ਯਾਰ। ਉਹ ਫਿਰ ਰੱਬ ਦੇਖਦਾ ਹੁੰਦਾ ਵੀ ਯਾਰ ਇਹਨੂੰ ਪੈਸਾ ਦੇਤਾ, ਸਾਰਾ ਕੁਝ ਦੇਤਾ, ਵੀ ਫੇਰ ਵੀ ਕਹੀ ਜਾਂਦਾ ਵੀ ਠੀਕ ਨਹੀਂ ਹੈਗਾ ਯਾਰ। ਉਹ ਫਿਰ ਰੱਬ ਉਵੇਂ ਜਿਹੀ ਰੋਣ ਹੀ ਲਾ ਆਂਦਾ ਬੰਦੇ ਨੂੰ। ਮੈਂ ਕਹਿੰਦਾ ਬੰਦਾ ਜੇ ਦੁਖੀ ਵੀ ਆ ਤਾਂ ਵੀ ਸਮਾਈਲ ਰੱਖੇ ਚਿਹਰੇ ਤੇ, ਹੱਸ ਕੇ ਰਹੇ, ਅੰਦਰੋਂ ਵੀ ਆਪਦੇ ਆਪ ਨੂੰ ਸਟਰੋਂਗ ਕਰੇ ਹਨਾ, ਤੇ ਆਪਦੇ ਸਰੀਰ ਵੱਲ ਧਿਆਨ ਦੇਵੇ ਵੀ ਮੈਂ ਕੀ ਕਰਨਾ ਚਾਹੁੰਦਾ। ਝੋਰੇ 'ਚ ਤਾਂ ਬੰਦੇ ਖਤਮ ਹੀ ਹੋਏ ਨੇ ਅੱਜ ਕੱਲ੍ਹ ਹਨਾ।
ਤੇ ਕਦੇ ਭੁੱਖ ਭੱਖ ਕੱਟੀ ਹੈ ਤੁਸੀਂ ਵੀ ਕਦੇ ਰੋਟੀ ਨਾ ਮਿਲੀ ਹੋਵੇ, ਇਹ ਜਿਹਾ ਸਮਾਂ ਹੋਵੇ, ਜਾਂ ਕਿਸੇ ਦੇ ਤੁਸੀਂ ਪੇਂਟ ਕਰਨ ਗਏ ਹੋ, ਅੱਗੇ ਕੋਈ ਬੰਦਾ ਇਹ ਜਿਹਾ ਖੜੂਸ ਟੱਕਰ ਗਿਆ ਵੀ ਯਾਰ ਫਸ ਗਏ ਇੱਥੇ ਤਾਂ?
ਟੱਕਰਦੇ ਨੇ ਬਾਈ ਬਹੁਤ, ਪਰ ਗਾਹਕ ਰੱਬ ਦੇ ਰੂਪ ਹੁੰਦੇ ਨੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਿਹਾ। ਟੱਕਰ ਜਾਂਦੇ ਆ ਬਾਈ, ਆਪ ਹੀ ਸਬਰ ਦਾ ਘੁੱਟ ਭਰ ਲੈਂਦੇ ਆ। ਵਿੱਚ ਤਾਂ ਬੰਦੇ ਸਾਨੂੰ ਕਈ ਵਾਰੀ ਰੋਟੀ ਨੂੰ ਕਹਿੰਦੇ ਨੇ ਵੀ ਰੋਟੀ ਖਾ ਲਿਓ, ਕਈ ਵਾਰੀ ਬੇਹੀਆਂ ਵੀ ਦੇ ਦਿੰਦੇ ਆ ਰੋਟੀਆਂ 4 ਵਜੇ ਦੀਆਂ, ਸਵੇਰ ਦੀਆਂ 4 ਵਜੇ ਦੀਆਂ, ਵੀ ਤੁਸੀਂ ਤਾਂ ਆਪਦੇ ਖੇਤ ਭੇਜਤੇ ਬੰਦੇ, ਚਲੋ ਭੇਜਤੇ, 4 ਵਜੇ ਦੀ ਰੋਟੀ ਆ, ਖਾ ਲਓ ਭਾਈ, ਐਸ਼ ਤੂੰ ਇਹੋ ਜਿਹਾ ਜੋਗੀ ਆ, ਦੁਪਹਿਰ ਵਾਲੀਆਂ ਛਕ ਲਾ, ਲੈ ਕੇ ਬਾਬੇ ਦਾ ਨਾਮ ਛਕ ਜਾਈਦੀਆਂ ਨੇ ਬਾਈ।
ਤੇ ਵੈਸੇ ਕਦੇ ਜ਼ਿੰਦਗੀ ਦੇ ਵਿੱਚ ਬਾਹਲੀ ਭੁੱਖ ਦੇਖੀ ਹੈ ਵੀ ਯਾਰ 2 ਦਿਨ ਰੋਟੀ ਹੀ ਨਹੀਂ
ਰਹੀ ਹੈ ਬਾਈ। ਮੈਂ ਲਿਫਟਾਂ ਲੈ ਲੈ ਗਿਆ, ਮੈਂ ਪੈਸਿਆਂ ਤੋਂ ਬਹੁਤ ਤੰਗੀ ਕੱਟੀ ਹੈ।
ਇੱਕ ਤੁਸੀਂ ਉਹ ਲਿਫਟਾਂ ਵਾਲਾ ਆਹ ਵਿੱਚ ਪੈਰਾ ਵੀ, ਉਹ ਕਿਹੜੇ ਗਾਣੇ ਦੇ, ਉਹ ਸੁਣਾਇਓ।
ਉਹ ਬਾਈ ਉਹ ਸੀਗਾ ਆਪਣਾ ਸਟਰਗਲ ਗਾਣਾ ਸੀਗਾ ਬਾਈ ਉਹ ਮੇਰਾ।
ਹਾਂ ਹਾਂ।
ਆਓ ਵੇਖ ਲੈ ਟ੍ਰੈਂਡਿੰਗ ਚ ਨਾਮ ਚੱਲਦਾ, ਰੀਸ ਮੇਰੀ ਕਰਦਾ ਜਵਾਕ ਕੱਲ ਦਾ। ਹੋ ਮੇਰੇ ਵੱਖਰੇ ਆ ਰੂਲ ਵੱਖਰੀ ਆ ਚਾਲ ਨੀ, ਚੱਲਦਾ ਜ਼ਮਾਨਾ ਮੇਰੇ ਨਾਲ ਨਾਲ ਨੀ, ਚੱਲਦਾ ਜ਼ਮਾਨਾ ਮੇਰੇ ਨਾਲ ਨੀ। ਆਓ ਪੁੱਠੇ ਦਿਨ ਆਏ ਘਰ ਆਪਣਾ ਸੀ ਛੱਡਿਆ, 100-100 ਕਿਲੋਮੀਟਰ ਮੈਂ ਲਿਫਟਾਂ ਲੈ ਕੱਢਿਆ। ਹਫਤਾ ਰੋਟੀ ਤੋਂ ਬਿਨਾ ਪਾਣੀ ਨਾਲ ਸਾਰਿਆ, ਆਓ ਕਰਦੇ ਸੀ ਰੰਗ ਅੱਜ ਰੰਗ ਭਾਗ ਲੱਗਿਆ। ਬਹੁਤਿਆਂ ਨੇ ਧੋਖਾ ਦਿੱਤਾ, ਬਹੁਤਿਆਂ ਨੇ ਪਿਆਰ ਨੀ, ਕਈ ਨਾਲ ਖੜੇ ਕਈ ਭੱਜ ਗਏ ਨੇ ਯਾਰ ਨੀ। ਮਤਲਬ ਕੱਢਿਆ ਤੇ ਝੱਟ ਬੰਦਾ ਛੱਡਿਆ, ਰੋਇਆ ਮੈਂ ਬਥੇਰਾ ਜ਼ਿੰਦਗੀ ਤੋਂ ਗਿਆ ਸੀ ਹਾਰ ਨੀ। ਰੱਬ ਦੀ ਆਵਾਜ਼ ਪਈ ਕੰਨ ਵਿੱਚ ਮੇਰੇ, ਉੱਠ ਪੁੱਤ 4 ਵਜੇ ਜਾਗਿਆ ਸਵੇਰੇ। ਇੱਕ ਟਾਈਮ ਦੀ ਮਿਹਨਤ ਨੀ ਮੈਂ ਦੋ ਟਾਈਮ ਕਰਤੀ, ਨੀਵੀਂ ਪਾ ਖੜਾ ਤੇ ਪੁੱਠਾ ਝਾਕਦੇ ਸੀ ਜਿਹੜੇ। ਹੋ ਮਾੜਾ ਲਿਖੇ ਨਾ ਗਾਵੇ ਨਾ ਐਸ਼ ਲੌਂਗੋਵਾਲ ਨੀ, ਚੱਲਦਾ ਜ਼ਮਾਨਾ ਮੇਰੇ ਨਾਲ ਨਾਲ ਨੀ, ਚੱਲਦਾ ਜ਼ਮਾਨਾ ਮੇਰੇ ਨਾਲ ਨੀ।
ਇਹ ਲਿਫਟਾਂ ਵਾਲੀ ਗੱਲ ਕੀ ਹੈ ਬਈ?
ਇਹ ਨਾ ਬਾਈ ਮੈਂ ਜਦੋਂ ਵੀ ਮਤਲਬ ਮੈਂ ਮਾਨਸਾ ਏਰੀਏ 'ਚ ਜੋਗਾ ਪਿੰਡ ਆ, ਮੈਂ ਉੱਥੇ ਪੇਂਟ ਕਰਦਾ ਹੁੰਦਾ ਬਾਈ।
ਠੀਕ ਹੈ,
ਜਦੋਂ ਮੈਂ ਪਿੰਡ ਆਉਣਾ ਬਾਈ, ਤਾਂ ਉਦੋਂ ਮੈਨੂੰ ਐ ਹੁੰਦਾ ਵੀ ਯਾਰ ਜਿਹੜੇ ਮੇਰੇ ਵੀ ਆਪਾਂ ਬੰਦੇ ਆ ਯਾਰ, ਆਪਣੇ ਨਾਲ ਕਿਹੜਾ ਕੋਈ ਔਰਤ ਹੈ ਵੀ ਆਪਾਂ ਨੂੰ ਹਨੇਰਾ ਹੋ ਜਾ ਕਿਸੇ ਨੇ ਬਿਠਾਉਣਾ ਨਹੀਂ, ਜਾਂ ਆਪਾਂ ਕੋਈ ਅਸਲਾ ਚੱਕੀ ਬੈਠੇ ਜਾਂ ਆਪਾਂ ਭੁੱਕੀ ਵੇਚਦੇ ਆ, ਵੀ ਯਾਰ ਆਪਾਂ ਪੈਦਲ ਹੀ ਵਗ ਜਾਂਦੇ ਵੀ ਕਿਸੇ ਨੇ ਬਥੇਰੇ ਮਿੱਤਰ ਪਿਆਰੇ ਨੇ, ਕਦੇ ਕਿਹੜਾ ਲੈ ਜਾ ਕਰੂ ਬੈਠ ਕੇ, ਕਦੇ ਕਿਹੜਾ। ਇੱਕ ਨਾ ਬਾਈ ਮੈਨੂੰ ਯਾਦ ਆ ਵੀ ਮੈਂ 3 ਤਾਂ ਸਕੂਟਰ, 7 ਮੋਟਰਸਾਈਕਲ, 2 ਗੱਡੀਆਂ ਤੇ 3 ਕਿਲੋਮੀਟਰ ਪੈਦਲ ਤੁਰਿਆ ਸੀ। ਵੀ ਮੈਂ ਮਾਨਸਾ ਦੇ ਜੋਗੇ ਪਿੰਡ ਦੇ ਵਿੱਚੋਂ ਤੁਰ ਕੇ ਆਇਆ ਸੀਗਾ।
ਮਤਲਬ ਉਹ ਲਿਫਟਾਂ ਕਦੇ ਕਿਸੇ ਚੀਜ਼ ਤੇ,
ਵੀ ਲਿਫਟਾਂ ਲੈ ਲੈ ਕੇ, ਕਦੇ ਕਿਸੇ ਚੀਜ਼ ਤੇ। ਇਹ ਚੀਜ਼ ਤੇ ਬਈ ਮੈਨੂੰ ਇਹ ਚੀਜ਼ ਨਾ ਵੀ ਕਦੇ ਕਦੇ ਮੈਨੂੰ ਕੰਬਣੀ ਜਿਹੀ ਚੜ ਜਾਂਦੀ ਹੈ ਵੀ ਯਾਰ ਆਪਾਂ ਆਹ ਵੀ ਦਿਨ ਕੱਢੇ ਨੇ। ਹੁਣ ਵੀ ਬਾਈ ਮੈਨੂੰ ਐ ਹੁੰਦਾ ਕਦੇ ਕਦੇ ਵੀ ਯਾਰ ਆਪਾਂ ਪੈਸੇ ਕਿਉਂ ਖਰਾਬ ਕਰੀਏ। ਪੈਸਾ ਬਾਈ ਜਿਹਨੂੰ ਕਦਰ ਹੈ ਹਨਾ, ਉਹੀ ਜਿਹੜਾ ਕਮਾਉਂਦਾ ਮਤਲਬ ਆਪਦੇ ਹੱਥੀਂ ਕਮਾਉਂਦਾ ਤੇ ਉਹਨੂੰ ਪਤਾ ਇਸ ਚੀਜ਼ ਦਾ ਪੈਸਾ ਵੀ ਪੈਸਾ ਚੀਜ਼ ਕੀ ਆ। ਹੁਣ ਮੈਨੂੰ ਪਤਾ ਹੈਗਾ ਵੀ ਮੈਂ ਕਿਵੇਂ ਕਮਾਉਣਾ, ਸਾਰਾ ਦਿਨ ਹੱਥ ਖਰਾਬ ਰਹਿੰਦੇ ਆ ਬਾਈ ਪਿੰਡ ਦੇ ਵਿੱਚ, ਬੁਰਸੀ ਨਹੀਂ ਦਿਮਾਗ ਚੋਂ ਨਿਕਲਦੇ, ਕਦੇ ਉਹ ਚੱਕ ਲਾ, ਕਦੇ ਉਹ ਚੱਕ ਲਾ, ਕਦੇ ਐ ਹੋ ਜਾ ਸਿਸਟਮ।
ਤੇ ਇੱਕ ਡੰਗ ਦੀ ਮਿਹਨਤ ਦੋ ਟਾਈਮ, ਇਹ ਕਿਵੇਂ? ਇਹਦੇ 'ਚ ਕੀ ਕਰਿਆ ਸੀ?
ਇਹਦੇ ਵਿੱਚ ਬਾਈ ਐ ਸੀਗਾ, ਇੱਕ ਸ਼ਾਮ ਨੂੰ ਰੋਟੀ ਮਿਲ ਜਾਣੀ ਤੇ ਸ਼ਾਮ ਨੂੰ ਮੈਂ 11-12 ਵਜੇ ਤੱਕ ਸ਼ਾਮ ਨੂੰ ਬਹਿੰਦਾ। ਵੈਸੇ ਮੈਂ ਇਹਦੇ ਵਿੱਚ ਘੱਟ ਪਾਇਆ, ਮਿਹਨਤ ਤਾਂ ਬਹੁਤ ਕੀਤੀ ਹੈ ਬਾਈ। ਰਾਤ ਨੂੰ ਮੈਂ 11-12 ਵਜੇ ਤੱਕ ਰਿਹਰਸਲ ਕਰਦਾ ਬਾਈ, ਤੜਕੇ ਸਵੇਰੇ 4 ਵਜੇ ਉੱਠ ਕੇ ਰਿਹਰਸਲ ਕਰਦਾ, ਦੋ ਟਾਈਮ ਹੋ ਗਈ ਨਾ ਬਾਈ। ਤੇ ਤੜਕੇ ਤੋਂ ਉੱਠਿਆ ਬਾਈ ਮੈਂ, ਮੇਰੇ ਖਿਆਲ 'ਚ 15 ਕੁ ਮਿੰਟ ਰਿਲੈਕਸ ਹੁੰਦਾ ਸੀਗਾ, ਫਿਰ ਮੇਰੀ ਗੱਲ ਬਾਈ, ਮੇਰਾ ਨਾ ਆਵਾਜ਼ ਪਤਾ ਨਹੀਂ ਬਚਪਨ ਤੋਂ ਪਤਾ ਨਹੀਂ ਕੀ ਸੀਗੀ, ਖੁੱਲਦੀ ਨਹੀਂ ਹੁੰਦੀ ਸੀ।
ਹੂੰ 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 ਹੂੰ
ਖੁੱਲੀ ਹਲੇ ਵੀ ਕੋਈ ਆਵਾਜ਼ ਨਹੀਂ, ਪਰ ਮੈਂ ਬਹੁਤ ਰਿਆਜ਼ ਕੀਤੀ ਆ। ਜਾਂ ਤਾਂ ਮੈਨੂੰ ਉਦੋਂ ਇਹ ਚੀਜ਼ ਲਾ ਲਓ ਵੀ ਮੈਨੂੰ ਢੰਗ ਨਹੀਂ ਸੀ ਰਿਆਜ਼ ਕਰਨ ਦਾ, ਤੇ ਮੈਂ ਕੀਤੀ ਰਿਆਜ਼ ਬਹੁਤ, ਪਰ ਮੈਂ ਸਾਰਾ ਸਾਰਾ ਦਿਨ ਹੀ ਬੈਠਾ ਰਹਿੰਦਾ।
ਹੂੰ
ਜੇ ਆਪ ਕਹਿੰਦਾ ਨਾ ਬੰਦਾ ਵੀ 16-16 ਘੰਟੇ, ਮੇਰੇ ਖਿਆਲ 'ਚ ਇੱਕ ਸਾਲ ਤਾਂ ਮੈਂ 16-16 ਘੰਟੇ ਹੀ ਬੈਠਾ, ਮੈਂ ਮਾੜੀ ਜਿਹੀ ਆਵਾਜ਼ ਨੂੰ ਆਪਦੇ ਨੂੰ ਖੋਲ੍ਹਿਆ, ਪਰ ਹਜੇ ਫੇਰ ਵੀ ਉਹਨੇ ਉਹ ਗੱਲ ਨਹੀਂ ਬਣਦੀ।
ਹੂੰ ਹੂੰ।
ਤੁਹਾਨੂੰ ਪਤਾ ਤਾਂ ਸਮੁੰਦਰ ਆ ਹਨਾ।
ਹੁਣ ਵੀ ਨਾਲ ਨਾਲ ਰਿਹਰਸਲ ਕਰਦੇ ਹੋ?
ਨਹੀਂ, ਫਿਲਹਾਲ ਹੁਣ ਤਾਂ ਨਹੀਂ, ਮੈਥੋਂ ਮਾੜਾ ਜਿਹਾ ਰਝੇਵਿਆਂ 'ਚ ਨਹੀਂ ਨਿਕਲਿਆ ਜਾਂਦਾ ਬਾਈ ਹੁਣ, ਘੱਟ ਹੁੰਦੀ ਆ ਹੁਣ, ਪਰ ਕਰਦਾ ਮੈਂ ਜ਼ਰੂਰ ਆ।
ਠੀਕ ਹੈ।
ਪਰ ਜਦੋਂ ਮੈਨੂੰ ਇੱਕ ਨਾ ਜੋਤ ਜੀ ਹੁੰਦੀ ਆ ਬਾਈ, ਜਦੋਂ ਅੰਦਰੋਂ ਜਗ ਜਾਂਦੀ ਆ, ਕੀੜਾ ਜਿਹਾ ਜਾਗ ਜਾਂਦਾ, ਜਿਵੇਂ ਮਹੀਨਾ ਕੁ ਜਿੰਮ ਲਾਉਣ ਦਾ ਪੂਰਾ ਚਾਅ ਹੁੰਦਾ ਗਾ, ਉਵੇਂ ਬਸ ਮੈਨੂੰ ਮਹੀਨਾ ਕੁ ਪੂਰਾ ਚਾਅ ਚੜ੍ਹਦਾ ਹੀ ਮੈਂ ਰਿਆਜ਼ ਕਰ ਲਾਂ, ਗਲ ਵਧੀਆ ਹੋ ਜਾਂਦਾ ਬਾਈ, ਫਿਰ ਫੇਰ ਛੱਡ ਦਿੰਦੇ ਆ।
ਹੂੰ ਹੂੰ ਹੂੰ।
ਹੋਰ ਬਾਈ ਕੰਮ ਹੁਣ ਕੰਮ ਵੀ ਕਰਨਾ ਹਨਾ, ਬਸ ਇਹ ਚੱਕਰ ਉਹਦੇ ਵਿੱਚ ਹੁੰਦੀ ਨਹੀਂ ਬਾਈ, ਅਸਲ ਉਹ ਗੱਲ ਨਹੀਂ ਬਣਦੀ ਰਿਆਜ਼ ਦੀ।
ਜੀ ਬਾਈ।
ਇਹਦੇ ਵਾਸਤੇ ਤਾਂ ਮੈਂ ਕਹਿੰਦਾ ਵੀ ਰਿਲੈਕਸ ਚਾਹੀਦਾ ਬੰਦਾ, ਪੈਸੇ ਟਕੇ ਕੰਨੀਓ ਵੀ ਲਾ ਲਓ, ਜਿਹਨੇ ਰਿਆਜ਼ ਤੇ ਜਿਹਨੇ ਗਲ ਬਣਾਉਣਾ ਉਹਦੇ ਲਈ ਤਾਂ ਫਿਰ ਸਾਰਾ ਕੁਝ ਜਿਹਨੇ ਕਰਨਾ ਉਹ ਕਰ ਵੀ ਲੈਂਦੇ ਬਾਈ, ਕੰਮ ਕਰਦੇ ਕਰਦੇ ਵੀ ਕਰ ਲੈਂਦੇ ਨੇ।
ਹੂੰ ਹੂੰ
ਪਰ ਮੇਰਾ ਤੁਹਾਨੂੰ ਪਤਾ ਹੀ ਆ, ਰੰਗ ਦਾ ਕੰਮ ਗਰਦੇ ਵਾਲੀ ਆ ਸਾਰਾ, ਜਿੰਨਾ ਮਰਜ਼ੀ ਆਪਾਂ ਕਰ ਲਈਏ, ਜਿੰਨਾ ਮਰਜ਼ੀ ਮਾਸਕ ਲਾ ਲਈਏ, ਨਹੀਂ ਬਣਦੀਆਂ ਗੱਲਾਂ।
ਹੂੰ। ਆਹ ਬਾਈ ਵਾਲਾਂ ਦਾ ਤੁਸੀਂ ਕੀ ਜਲੂਸ ਜਿਹਾ ਕੱਢਿਆ, ਲੱਗਦਾ ਵੀ ਕੁਛ ਉੱਪਰ ਜੇ ਨੂੰ ਉੱਠ ਰਹੇ ਨੇ, ਕੁਛ ਐਂ ਜੇ ਖਿੰਡ ਰਹੇ ਨੇ, ਇਹ ਕਿਹੜਾ ਡਿਜ਼ਾਈਨ ਫੈਸ਼ਨ ਹੈ?
ਡਿਜ਼ਾਈਨ ਤਾਂ ਨਹੀਂ ਹੈਗਾ ਬਾਈ ਇਹ ਕੁਛ, ਮੈਂ ਇਹ ਗਾਣੇ 'ਚ ਵੀ ਪਾਇਆ ਸੀ ਬਾਈ ਇਸੇ 'ਚ, ਜਿਹੜਾ ਤੁਹਾਨੂੰ ਪਹਿਲਾਂ ਸਟਰਗਲ ਵਾਲਾ ਸੁਣਾਇਆ ਸੀਗਾ, ਉਹਦੇ ਵਿੱਚ ਮੈਂ ਗਾਣੇ 'ਚ ਪਾਈ ਸੀ ਇਹ।
ਹੂੰ। ਠੀਕ ਹੈ।
ਹੋ ਬੰਦਾ ਮੈਂ ਕੋਈ ਖਾਸ ਨਹੀਂ, ਗੋਰਾ ਚਿੱਟਾ ਮਾਸ ਨਹੀਂ, ਕੱਪੜਾ ਬ੍ਰਾਂਡ ਤਾਂ ਨਹੀਂ ਉੱਤੇ ਲੱਗ ਕੇ, ਕਲਾਕਾਰੀ ਸਾਬ 'ਚ ਗੱਭਰੂ ਪੰਜਾਬ 'ਚ ਧੱਕ ਪਾਉਂਦਾ ਫਿਰੇ ਨੀ ਦਿਲਾਂ ਨੂੰ ਠੱਗ ਕੇ। 18 ਸਾਲ ਦੀ ਮਿਹਨਤ 18 ਦਿਨ ਵੀ ਨਾ ਲੱਗੇ, ਗੱਭਰੂ ਦਾ ਨਾਮ ਸਕਰੈਚ ਹੋਇਆ ਅੱਗੇ। ਹੋ ਮੇਰੇ ਘਰ ਦੇ ਚੌਧਰ ਟੇਢੇ ਮੇਢੇ ਵਾਲ ਨੀ, ਚੱਲਦਾ ਜ਼ਮਾਨਾ ਮੇਰੇ ਨਾਲ ਨਾਲ ਨੀ, ਚੱਲਦਾ ਜ਼ਮਾਨਾ ਮੇਰੇ ਨਾਲ ਨੀ। ਇਹ ਚੀਜ਼ ਸੀ ਬਾਈ।
ਕਰਦੇ ਚੌਧਰ ਟੇਢੇ ਮੇਢੇ ਵਾਲ ਨਹੀਂ।
ਹਾਂ ਬਾਈ, ਚੌਧਰੀ ਕਰਦੇ ਨੇ ਇਹ, ਮੈਨੂੰ ਵੀ ਫਸਾਈ ਰੱਖਦੇ ਆ, ਸਾਰਾ ਦਿਨ ਝੰਜਰ ਚ ਪਾਈ ਰੱਖਦੇ ਆ
ਠੀਕ ਹੈ। ਨਹੀਂ ਕਟਾਉਣ ਦਾ ਟਾਈਮ ਨਹੀਂ ਮਿਲਦਾ ਜਾਂ ਕਿਵੇਂ? ਬਸ ਆਹ ਫੈਸ਼ਨ ਹੈ?
ਬਾਈ। ਮੈਨੂੰ ਸ਼ੌਂਕ ਜਾ, ਮੇਰਾ ਇੱਕ ਨਾ ਫੇਸ ਇਹੋ ਜਿਹਾ ਬਾਈ, ਵੱਡੇ ਬਾਈ ਕਾਹਨੂੰ ਪੁੱਛਦਾ, ਮੇਰਾ ਫੇਸ ਇਹੋ ਜਿਹਾ ਹੈਗਾ, ਮੇਰੇ ਛੋਟੇ ਜਿਹੇ ਵਾਲ ਵਧੀਆ ਨਹੀਂ ਲੱਗਦੇ।
ਅੱਛਾ, ਰੱਖਣ ਦਾ। ਠੀਕ ਹੈ, ਉਸ ਹਿਸਾਬ ਨਾਲ ਰੱਖੇ ਹੋਏ ਨੇ ਜੀ।
ਬਸ ਐ ਵੀ ਇੱਕ ਮੈਂ ਬਾਉਣਾ ਬੂਣਾ ਘੱਟ ਆਂਗਾ, ਕਿ ਹਰ ਟਾਈਮ ਬਾਈ ਆਪਾਂ ਉਹ ਬਣੇ ਰਹੀਏ, ਕੀ ਹੁੰਦਾ ਬਾਈ, ਉਹ ਲਾੜਾ ਹੁੰਦਾ ਕਿ ਦੂਲਾ ਹੁੰਦਾ, ਹਾਂ ਵੀ ਉਹ ਜੱਚ ਕੇ ਉਵੇਂ ਬਣ ਕੇ ਰਹੀ, ਉਹ ਵੀ ਚੰਗੀਆਂ ਨਹੀਂ ਲੱਗਦੀਆਂ ਗੱਲਾਂ।
ਦੂਲਾ ਵੀ ਕਹਿ ਦਿੰਦੇ ਆ, ਲਾੜਾ, ਇੱਕੋ ਹੀ ਗੱਲ ਹੈ।
ਕੰਮ ਕਾਰ ਵਾਲਿਆਂ ਬਾਈ ਬਾਹਲੇ ਕੱਟ ਵੱਟ ਜੇ ਵੀ ਚੰਗੇ ਨਹੀਂ ਲੱਗਦੇ ਹਨਾ, ਹਰੇਕ ਦੇ ਘਰੇ ਵੜਨਾ ਹੁੰਦਾ।
ਜਾਂ ਆਪਾਂ ਕਹਿ ਦਿੰਦੇ ਹਾਂ ਵੀ। ਠੀਕ ਹੈ। ਤੇ ਹੋਰ ਤੁਸੀਂ ਆਪਦੇ ਵੱਲੋਂ ਹੁਣ ਜਿਹੜੇ ਵੀ ਕੰਪਨੀ ਵਾਲੇ ਨੇ ਜਾਂ ਵੱਡੇ ਨੇ ਕੋਈ, ਜਿਨ੍ਹਾਂ ਨੇ ਕੋਈ ਗਾਣੇ ਕਰਨੇ ਕਰਾਉਣੇ, ਉਹਨਾਂ ਨੂੰ ਤੁਸੀਂ ਆਪ ਹੀ ਇੱਕ ਵਾਰੀ ਆਪਦੀ ਗੱਲ ਦਿਲ ਦੀ ਖੋਲ੍ਹ ਕੇ ਸਾਹਮਣੇ ਕੈਮਰੇ 'ਤੇ ਰੱਖ ਦਿਓ ਵੀ ਤੁਹਾਡੇ ਅੰਦਰ ਕੀ ਹੈ, ਕੀ ਚਾਹੁੰਦੇ ਹੋ ਤੁਸੀਂ।
ਮੈਂ ਤਾਂ ਬਾਈ ਐਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਤੇ ਜਿਹੜੇ ਵੀ ਕੰਪਨੀ ਵਾਲੇ ਨੇ ਮੇਰੇ ਵੱਡੇ ਭਾਈ, ਕੋਈ ਨਵਾਂ ਕੰਮ ਕਰਦਾ ਜਾਂ ਕੋਈ ਲਾਉਂਦਾ ਗਾ ਜਾਂ ਕੁਛ ਵੀ ਕੋਈ ਕਰਦਾ ਗਾ ਹਨਾ, ਜਾਂ ਕਿਸੇ ਨੇ ਕਰ ਰੱਖਿਆ ਗਾ, ਤੇ ਆਪਣੇ ਬਾਈ ਆਹ ਪੌਡਕਾਸਟ ਵੀਰੇ ਹੋਰਾਂ ਨੇ ਕੀਤਾ ਗਾ, ਇਹਦੇ ਵਿੱਚ ਜੇ ਤੁਹਾਨੂੰ ਕੋਈ ਗੱਲ ਜੱਚਦੀ ਆ, ਵਧੀਆ ਲੱਗਦੀ ਆ, ਤਾਂ ਹੈਲਪ ਜ਼ਰੂਰ ਕਰਿਓ ਬਾਈ ਆਪਦੇ ਭਾਈ ਦੀ, ਆਪਾਂ ਅੱਗੇ ਆਉਣਾ ਬਾਈ। Thank you ਬਾਈ, ਧੰਨਵਾਦ।
ਬਸ ਇਹੀ ਗੱਲਬਾਤ ਹੈ ਜੀ ਵੀ ਬਹੁਤ ਘੈਂਟ ਇਹਨਾਂ ਨੇ ਮਟੀਰੀਅਲ ਲਿਖਿਆ ਹੋਇਆ ਤੇ ਆਵਾਜ਼ ਵੀ ਬਾਈ ਦੀ ਬਹੁਤ ਵਧੀਆ ਤੇ ਜਜ਼ਬਾਤ ਲਿਖੇ ਹੋਏ ਨੇ ਤੇ ਮਿਹਨਤੀ ਨੇ ਬਹੁਤ ਜ਼ਿਆਦਾ। ਕਿਸੇ ਨੇ ਵੀ ਕੋਈ ਨਵੀਂ ਕੰਪਨੀ ਲਾਈ ਹੈ ਜਾਂ ਕੋਈ ਪੁਰਾਣੀ ਕੰਪਨੀ ਵਾਲਾ ਭਾਈ ਹੈ, ਠੀਕ ਹੈ, ਗੁਲਾਬ ਬਾਈ ਹੋਰੀ ਹੁਣ ਬਹੁਤ ਇਹ ਚੀਜ਼ ਵੀ ਕਹਿਣਗੇ ਵੀ ਯਾਰ ਗੁਲਾਬ ਤੋਂ ਉੱਤੇ ਕੌਣ ਹੈ। ਉਹ ਤਾਂ ਚਲੋ ਆਪਣਾ ਕਰੀਏ ਜਾਂਦੇ ਨੇ, ਠੀਕ ਹੈ, ਜਿੰਨਾ ਉਹਨਾਂ ਤੋਂ ਹੋਊਗਾ ਉਹ ਵੀ ਕਰ ਰਹੇ ਨੇ। ਪਰ ਜੇ ਕਿਸੇ ਨੇ ਹੋਰ ਪ੍ਰੋਜੈਕਟ ਕਰਨੇ ਨੇ, ਕਈ ਵਾਰੀ ਕੋਈ ਇੱਛਾਵਾਨ ਹੁੰਦਾ, ਇਹ ਹੁੰਦਾ ਵੀ ਯਾਰ ਰਾਈਟਰ ਤੇ ਸਿੰਗਰ ਦੋਨੇ ਚੀਜ਼ਾਂ ਆਪਾਂ ਨੂੰ ਮਿਲ ਜਾਣ ਤਾਂ ਬੈਟਰ ਹੈ, ਤੇ ਕਿਸੇ ਕੋਲ ਵਧੀਆ ਮਟੀਰੀਅਲ ਪਿਆ ਹੋਵੇ, ਕਿਉਂਕਿ ਦੋਨੇ ਚੀਜ਼ਾਂ ਦਾ ਮੇਲ ਹੋਣਾ ਚਾਹੀਦਾ। ਇਹਨਾਂ ਨੂੰ ਵੀ ਲੋੜ ਹੈ ਤੇ ਤੁਹਾਨੂੰ ਵੀ ਜੇ ਲੋੜ ਹੈ ਤਾਂ ਤੁਸੀਂ ਐਸ਼ ਲੌਂਗੋਵਾਲ ਬਾਈ ਨਾਲ ਇੱਕ ਵਾਰੀ ਸੰਪਰਕ ਕਰਿਓ। ਘੈਂਟ ਮਟੀਰੀਅਲ ਹੈ ਤੇ ਘੈਂਟ ਮਿਹਨਤੀ ਬਹੁਤ ਸਿੰਗਰ ਨੇ, ਬਹੁਤ ਘੈਂਟ ਇਨਸਾਨ ਨੇ। ਇੱਕ ਵਾਰੀ ਇਹਨਾਂ ਨੂੰ ਸਹਾਰੇ ਦੀ ਲੋੜ ਹੈ, ਇਹਨਾਂ ਨੂੰ ਕੋਈ ਉਹ ਮਦਦ ਦੀ ਲੋੜ ਨਹੀਂ ਹੈਗੀ ਵੀ ਕੋਈ ਪੈਸੇ ਵੱਲੋਂ ਹੈਲਪ ਚਾਹੀਦੀ ਹੈ ਜਾਂ ਹੋਰ। ਇਹਨਾਂ ਨੂੰ ਅਸਲ ਦੇ ਵਿੱਚ ਕੋਈ ਬੰਦਾ ਚਾਹੀਦਾ ਇਹਨਾਂ ਦੇ ਪ੍ਰੋਜੈਕਟ ਕਰਾਉਣ ਵਾਲਾ, ਬਸ ਉਹੀ ਹੈਲਪ ਇਹਨਾਂ ਨੂੰ ਚਾਹੀਦੀ ਹੈ, ਉਹੀ ਇਹਨਾਂ ਨੂੰ ਕੰਮ ਚਾਹੀਦਾ ਹੈ। ਤੇ ਠੀਕ ਹੈ ਜੀ, ਜੇ ਹੋਰ ਨਹੀਂ ਤਾਂ ਕੁਛ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।